ਪਤਾ ਨਹੀਂ ਆ ਕਿਹੜੀ ਜੈਕਟ ਕਹਿੰਦੇ ਸੀਗੇ ਪਾਉਣੀ ਆ। ਪਹਿਲਾਂ ਤੇ ਮੈਂ ਇਹਨਾਂ ਨੂੰ ਪੁੱਛ ਕੇ ਹੀ ਆਵਾਂ, ਪਤਾ ਨਹੀਂ ਕੀ ਕਹਿ ਦਿੰਦੇ, ਸਮਝ ਮੈਨੂੰ ਕੁਛ ਲੱਗਦੀ ਨਹੀਂ। ਜੇ ਮੈਂ ਕੱਢ ਕੇ ਦੇਤੇ ਕੱਪੜੇ, ਫੇਰ ਇਹਨਾਂ ਨੇ ਕਹਿਣਾ ਮੈਂ ਉਹ ਪਾਣੇ ਨਹੀਂ। ਆ ਕਿਹਦਾ ਫੋਨ ਆਉਂਦਿਆ? ਹੈਲੋ।
ਹੈਲੋ। ਹੈਲੋ।
ਹਾਂ ਹਾਂ ਪੂਜਾ।
ਹਾਂ ਕਿਰਨ, ਕੀ ਹਾਲ ਈ?
ਵਧੀਆ ਵਧੀਆ, ਤੂੰ ਸੁਣਾ।
ਇੰਨਾ ਟਾਈਮ ਲਾਉਂਦੀ ਆ ਤੂੰ ਤੇ ਫੋਨ ਹੀ ਨੀ ਚੱਕਦੀ।
ਓਹੋ, ਮੈਨੂੰ ਪਤਾ ਨਹੀਂ ਲੱਗਾ। ਹਾਂ ਦੱਸ।
ਓਹੋ, ਦੱਸਾਂ ਕੀ, ਚੱਲ ਪਹਿਲੇ ਤੇ ਤੈਨੂੰ ਹੈਪੀ ਨਿਊ ਈਅਰ, ਤੈਨੂੰ ਨਵੇਂ ਸਾਲ ਦੀ ਵਧਾਈ।
ਲੈ, ਤੈਨੂੰ ਵੀ ਭੈਣਾ ਬਹੁਤ ਬਹੁਤ ਵਧਾਈ ਹੋਵੇ। ਅੱਜ ਕਿੱਥੋਂ ਯਾਦ ਕਰ ਲਿਆ ਮੈਨੂੰ?
ਹਾਂ, ਤੂੰ ਤੇ ਇੰਨਾ ਵੀ ਨੀ ਕੀਤਾ, ਮੈਂ ਤੇ ਫਿਰ ਤੈਨੂੰ ਯਾਦ ਕਰ ਲਿਆ। ਤੂੰ ਤੇ ਸੋਚਿਆ ਹੀ ਨੀ ਕਿ ਚੱਲ ਮੈਂ ਹੀ ਫੋਨ ਕਰਕੇ ਵਧਾਈ ਦੇ ਲਾਂ, ਹੈਪੀ ਨਿਊ ਈਅਰ ਹੀ ਬੋਲਦਾ।
ਆ ਯਾਰ, ਮੈਂ ਕਰਨ ਹੀ ਲੱਗੀ ਹਜੇ ਤੇ ਮੈਂ ਤਿਆਰ ਹੀ ਹੋਈ ਆ ਜਸਟ, ਤੇ ਮੈਂ ਕਿਹਾ ਚੱਲ ਸਵੇਰੇ ਸਵੇਰੇ ਆ ਤੇ ਮੈਂ ਬਾਅਦ ਚੋਂ ਕਰਦੀ ਆ ਫੋਨ।
ਅੱਛਾ ਅੱਛਾ, ਚੱਲ ਕੋਈ ਨਾ, ਮੈਂ ਪਹਿਲੇ ਕਰਤਾ। ਅੱਛਾ ਮੇਰੀ ਗੱਲ ਸੁਣ, ਆਪਾਂ ਨਾ ਇੱਕ ਨਾ ਨਿਊ ਈਅਰ ਦੀ ਪਾਰਟੀ ਰੱਖੀ ਆ ਅੱਜ ਸ਼ਾਮ ਦੀ।
ਹਾਂ ਦੱਸ। ਅੱਛਾ।
ਹਾਂ, ਪੰਜ ਵਜੇ ਦੀ। ਤੇ ਮੇਰੀ ਗੱਲ ਸੁਣ, ਤੂੰ ਆ ਜੀ ਪਾਰਟੀ ਤੇ, ਤੇ ਨਾਲ ਨਾ ਆਪਣੀ ਦਰਾਣੀ ਨੂੰ ਵੀ ਲੈ ਆਈ। ਤੇ ਆਪਾਂ ਸਾਰੀਆਂ ਸਹੇਲੀਆਂ ਸਹੇਲੀਆਂ ਤੇ ਹੈਗੀਆਂ ਵਾ, ਤੇ ਆਪਾਂ ਬਹਿ ਕੇ ਨਾ ਖਾਵਾਂ ਪੀਆਂਗੇ, ਮਜ਼ੇ ਕਰਾਂਗੇ, ਡਾਂਸ ਡੂੰਸ ਪਾਰਟੀ ਕਰਾਂਗੇ।
ਅੱਛਾ।
ਤੇ ਮੇਰੀ ਗੱਲ ਸੁਣ, ਜਾਣ ਦੀ ਭਤੂੜੀ ਨਾ ਰੱਖੀ ਕਿ ਮੈਂ ਘਰ ਵੀ ਜਾਣਾ ਜਲਦੀ, ਘਰ ਵੀ ਜਾਣਾ ਜਲਦੀ।
ਹਾਂ।
ਤੂੰ ਆਰਾਮ ਨਾਲ ਆਈ, ਸਾਰੇ ਕੰਮ ਨਿਪਟਾ ਕੇ।
ਚੱਲ ਠੀਕ ਆ। ਹਾਂ ਹਾਂ ਠੀਕ ਆ, ਮੈਂ ਇਹਨਾਂ ਨੂੰ ਦੱਸ ਦੇਣੀ ਆ ਤੇ ਨਾਲੇ ਰਿੰਪੀ ਨੂੰ ਵੀ ਕਹਿ ਦਿੰਨੀ ਆ ਕਿ ਰੈਡੀ ਹੋ ਜਾਵੇ, ਫੇਰ ਦੋਵੇਂ ਇਕੱਠੀਆਂ ਹੀ ਆਵਾਂਗੀਆਂ ਤੇ ਇਕੱਠੀਆਂ ਹੀ ਚੱਲ ਜਾਵਾਂਗੀਆਂ।
ਹਾਂ ਹਾਂ, ਤੇ ਹੋਰ ਕੀ ਹੈ, ਸਾਨੂੰ ਕਿਹੜਾ ਨਾਲੇ ਘਰਾਂ ਚੋਂ ਟਾਈਮ ਨਿਕਲਦਾ ਹਨਾ।
ਗੱਲ ਤੇ ਤੇਰੀ ਬਿਲਕੁਲ ਸਹੀ ਆ।
ਇਸੇ ਬਹਾਨੇ ਚੱਲ ਇਕੱਠੀਆਂ ਹੋ ਜਾਣਗੀਆਂ, ਥੋੜਾ ਜਿਹਾ ਆਪਾਂ ਵੀ ਇੰਜੋਇਮੈਂਟ ਕਰ ਲਾਂਗੇ, ਹੱਸ ਖੇਡ ਲਵਾਂਗੀਆਂ ਸਹੇਲੀਆਂ ਭੈਣਾਂ ਰਲ ਕੇ। ਤੇ ਤੂੰ ਨਾ ਲੇਟ ਨਾ ਹੋਈ, ਤੂੰ ਟਾਈਮ ਨਾਲ ਆ ਜਾਈਂ। ਆ ਜਾਏਂਗੀ ਨਾ?
ਨਹੀਂ ਨਹੀਂ, ਉਹ ਲੈ, ਇਹ ਕੋਈ ਪੁੱਛਣ ਵਾਲੀ ਗੱਲ ਆ? ਹੁਣ ਲੈ, ਸਪੈਸ਼ਲ ਬਣਾਇਆ ਵਾ ਤੂੰ ਪ੍ਰੋਗਰਾਮ ਤੇ ਮੈਂ ਮਨਾ ਕਰਾਂ, ਚੰਗਾ ਥੋੜੀ ਲੱਗਦਾ ਵਾ।
ਹਾਂ, ਮੁੜ ਕੇ ਐ ਨਾ ਕਹੀਂ ਕਿ ਮੈਂ ਬਿਜ਼ੀ ਆ, ਮੈਨੂੰ ਟਾਈਮ ਨੀ ਲੱਗਦਾ ਪਿਆ, ਮੈਂ ਨੀ ਆਉਣਾ। ਫਿਰ ਵੇਖ ਲਈ, ਮੈਂ ਨਾਰਾਜ਼ ਹੋ ਜਾਣਾ ਈ।
ਓਹੋ। ਨਹੀਂ ਨਹੀਂ, ਤੈਨੂੰ ਮੈਂ ਨਾਰਾਜ਼ ਹੋਣ ਹੀ ਨਹੀਂ ਦੇਣਾ। ਤੇ ਮੇਰੀ ਗੱਲ ਸੁਣ, ਹੁਣ ਤੂੰ ਫੋਨ ਰੱਖ ਤੇ ਮੈਂ ਰੈਡੀ ਹੋਵਾਂ ਤੇ ਬਾਕੀ ਰਿੰਪੀ ਨੂੰ ਵੀ ਰੈਡੀ ਕਰਾਂ।
ਹੂੰ। ਹਾਂ, ਚਲੋ ਠੀਕ ਆ, ਹੋ ਜਾ ਹੋ ਜਾ ਰੈਡੀ।
ਚੱਲ ਠੀਕ ਆ, ਠੀਕ ਆ, ਠੀਕ ਆ, ਓਕੇ।
ਚਲੋ ਓਕੇ, ਬਾਏ।
ਕਿੰਨੀ ਦੇਰ ਬਾਅਦ ਅੱਜ ਪਲਾਨ ਬਣਿਆ ਸਾਰੀਆਂ ਫਰੈਂਡਸ ਦੇ ਨਾਲ ਬਾਹਰ ਘੁੰਮਣ ਦਾ, ਕਿੰਨਾ ਵਧੀਆ ਲੱਗੂਗਾ। ਨਾਲੇ ਗੱਲ ਵੀ ਸਹੀ ਆ, ਆਹ ਘਰ ਦੇ ਕੰਮ ਕਾਰ ਦੇ ਵਿੱਚੋਂ ਨਾ ਨਿਕਲਿਆ ਕਿੱਥੇ ਜਾਂਦਾ ਵਾ। ਇਸ ਕਰਕੇ ਅੱਜ ਦਾ ਪਲਾਨ ਬਣਾ ਹੀ ਲੈਂਦੇ। ਮੈਂ ਨਾ ਪਹਿਲਾਂ ਇਹਨਾਂ ਨਾਲ ਗੱਲ ਕਰਦੀ ਆ, ਫਿਰ ਵੇਖਨੀ ਆ ਕਿ ਰਿੰਪੀ ਕਿੱਥੇ ਹੈਗੀ ਆ।
ਯਾਰ ਆਪੇ ਪੀਂਦੇ ਰਹਿਣਗੇ, ਵੱਧ ਘੱਟ ਹੋ ਜਾਊਗਾ। ਹੁਣ ਮੈਂ ਕਿਹੜਾ ਚਾਹ ਵਾਲੀ ਦੁਕਾਨ ਤੇ ਲੱਗਾ ਰਿਹਾ ਵਾਂ।
ਲੈ, ਅੱਜ ਚਾਹ ਬਣਨ ਦੀ ਆ, ਕਮਾਲ ਆ।
ਹਾਂ। ਨਹੀਂ, ਚਾਹ ਕਿੱਥੇ ਆ?
ਤੇ ਉਹ ਕੀ ਆ?
ਮੈਂ ਤੇ ਅਖਰੋੜੇ ਬਣਾਉਣ ਡਿਆ।
Very funny. ਅੱਜ ਕਿੱਥੋਂ ਦਿਨ ਚੜ ਗਿਆ ਕਿ ਰਸੋਈ 'ਚ ਵੜ ਕੇ ਚਾਹ ਬਣਾਉਣ ਦੇ ਜੇ?
ਉਹ ਮੈਂ ਕਿਹਾ ਚੱਲ ਅੱਜ ਨਵਾਂ ਸਾਲ ਆ ਹਨਾ, ਸਾਰਿਆਂ ਨੂੰ ਖੁਸ਼ ਕਰ ਦਈਏ ਚਾਹ ਬਣਾ ਕੇ ਹਨਾ।
ਗੱਲ ਵੀ ਸਹੀ ਆ।
ਸਪੈਸ਼ਲ ਚਾਏ, ਮਾਨ ਸਾਹਿਬ ਦੀ ਖੁਦ ਦੀ ਚਾਹ ਹਨਾ।
ਵਧੀਆ ਵਾ। ਤੇ ਸਾਰਾ ਕੁਝ ਸਹੀ ਪਾਇਆ ਨਾ ਮਿੰਨ ਮੁੰਨ ਕੇ?
ਤੇ ਪੀ ਕੇ ਪਤਾ ਲੱਗੂਗਾ।
ਸ਼ਕਲ ਤੋਂ ਤੇ ਵਧੀਆ ਹੀ ਲੱਗਣ ਦੀ ਆ।
ਓਏ ਸਵਯੰ ਬਣਾਈ ਆ।
ਹਾਂ ਹਾਂ, ਮੇਰੀ ਗੱਲ ਸੁਣੋ, ਮੈਂ ਤੁਹਾਡੇ ਨਾਲ ਗੱਲ ਕਰਨੀ, ਇਹਨੂੰ ਘੱਟ ਕਰੋ ਪਹਿਲਾਂ।
ਕਰ ਯਾਰ, ਛੇਤੀ ਕਰ।
ਮੇਰੀ ਗੱਲ ਸੁਣੋ।
ਜਲਦੀ ਕਰ ਯਾਰ, ਮੇਰੀ ਨਾ ਕਨਸੈਂਟਰੇਸ਼ਨ ਖਰਾਬ ਹੋਣ ਡਈ ਆ।
ਤੁਹਾਡੀ ਕਨਸੈਂਟ੍ਰੇਸ਼ਨ ਜਿਹੜੀ ਗੱਲ ਇਹ ਹੈਗੀ ਆ ਕਿ ਤੁਹਾਨੂੰ ਪਤਾ ਅੱਜ ਨਵਾਂ ਸਾਲ ਆ ਤੇ ਅੱਜ ਸਾਰੇ ਜਾਣੇ ਕਿਤੇ ਨਾ ਕਿਤੇ ਘੁੰਮਣ ਜਾਂਦੇ ਆ, ਪਾਰਟੀ ਕਰਨ ਦੇ ਆ। ਤੇ ਉਹ ਪੂਜਾ ਦਾ ਮੈਨੂੰ ਕਾਲ ਆਇਆ ਸੀਗਾ ਤੇ ਉਹਨੇ ਨਾ ਗੈਟ ਟੂਗੇਦਰ ਕੀਤੀ ਹੈ ਛੋਟੀ ਜੀ ਫਰੈਂਡਸ ਦੇ ਨਾਲ, ਤੇ ਮੈਨੂੰ ਕਹਿ ਰਹੀ ਸੀਗੀ ਕਿ ਤੂੰ ਆ ਜੀ, ਤੂੰ ਕਾਫੀ ਟਾਈਮ ਹੋ ਗਿਆ ਆਈ ਨਹੀਂ ਆ।
ਹੂੰ।
ਤੇ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਸੀਗਾ, ਮੈਨੂੰ ਦੇ ਦਿਓ ਕਾਰਡ ਤੇ ਮੈਂ ਫਿਰ ਜਾਵਾਂ ਤੇ ਰਿੰਪੀ ਨੂੰ ਵੀ ਦੱਸ ਦੇਵਾਂ, ਉਹਨੂੰ ਤਿਆਰ ਕਰਾਂ ਨਾਲ ਹੀ।
ਹੂੰ। ਕਿਹੜਾ ਕਾਰਡ ਚਾਹੀਦਾ?
ਕਾਰਡ ਕਿਹੜਾ? ਜਿਹ 'ਚੋਂ ਪੈਸੇ ਮੈਂ ਸਵਾਈਪ ਕਰਕੇ ਕਰ ਕਰ ਸਕਦੀ ਹਾਂ, ਉਹ ਦੇ ਦਿਓ। ਹੁਣ ਪੈਸਿਆਂ ਦੀ ਤੇ ਉੱਥੇ ਲੋੜ ਪੈਣੀ ਆ, ਕੈਸ਼ ਤੇ ਤੁਹਾਨੂੰ ਪਤਾ ਮੇਰੇ ਤੋਂ ਹੈਗਾ ਨਹੀਂ ਆ ਅੱਜ ਤੇ, ਨਾਲੇ ਜਿਹੜਾ ਮੇਰਾ ਹੈਗਾ ਵਾ ਕੀ ਉਹਨੂੰ ਕਹਿੰਦੇ, ਚੱਲਣ ਨਹੀਂ ਦਿਆ ਗੂਗਲ ਪੇ। ਦੇ ਦੋ, ਦੇ ਦੋ ਯਾਰ, ਦੇ ਦੋ, ਇੰਨਾ ਕਾਹਦਾ ਕੰਜੂਸੀ ਕਰਨੀ ਆ।
ਓਏ ਇਹ 'ਚ ਹੀ ਬਥੇਰੇ ਆ।
ਯਾਰ ਕਈ ਵਾਰੀ ਤੁਹਾਡਾ ਚੱਲਦਾ ਨਹੀਂ ਕਾਰਡ। ਹਾਂ, ਆ ਦੋ ਠੀਕ ਹੈਗੇ ਆ। ਤੇ ਮੈਨੂੰ ਨਾਲੇ ਆਂਦੇ ਆਂਦੇ ਟਾਈਮ ਲੱਗ ਜਾਣਾ ਵਾ, ਮੈਂ ਲੇਟ ਹੋ ਜਾਣਾ ਵਾ।
ਹੂੰ।
ਤੇ ਤੁਸੀਂ ਵੇਖ ਲਿਓ ਰੋਟੀ ਪਾਣੀ ਦਾ ਫਿਰ, ਮਤਲਬ ਤੁਸੀਂ ਨਹੀਂ ਬਣਾਣੀ।
ਇਹ ਹੁਣ ਮੈਂ ਚਾਹ ਤੇ ਬਣਾਤੀ ਤੇ ਹੁਣ ਰੋਟੀ ਪਾਣੀ ਵੀ ਸਾਰਿਆਂ ਨੂੰ ਮੈਂ ਬਣਾ ਕੇ ਖਵਾਉਣਾ?
ਆਏ ਹਾਏ, ਨਹੀਂ ਨਹੀਂ, ਮੇਰੇ ਕਹਿਣ ਦਾ ਮਤਲਬ ਆ ਕਿ ਤੁਸੀਂ ਵੇਖ ਲਿਓ, ਜੇ ਬਾਜ਼ਾਰੋਂ ਆਰਡਰ ਕਰਨੀ ਹੋਏ ਕਰ ਦਿਓ, ਠੀਕ ਆ? ਤੇ ਮੈਂ ਹੁਣ ਚੱਲੀ ਆ, ਰਿੰਪੀ ਨੂੰ ਵੇਖਾਂ ਜਾ ਕੇ।
ਜਾ, ਸ਼ਾਂਤੀ ਬਖਸ਼ ਜਾ।
ਤੇ ਚਾਹ ਮੇਰੇ ਲਈ ਵੀ ਇੱਕ ਕੱਪ ਕੱਢ ਦਿਓ।
ਠੀਕ ਹੈ ਮੈਡਮ।
ਠੀਕ ਆ ਨਾ?
ਠੀਕ ਹੈ, ਜੋ ਆ ਗਿਆ।
ਨਾਲੇ ਨਾਲੇ ਵਹੁਟੀ ਦੀ ਸੇਵਾ ਕਰਨੀ ਚਾਹੀਦੀ। ਅੱਜ ਨਵਾਂ ਸਾਲ ਆ, ਉਹ ਕਹਿੰਦੇ ਵਹੁਟੀ ਨੂੰ ਆਪਣੇ ਹੱਥ ਨਾਲ ਚਾਹ ਬਣਾ ਕੇ ਪਿਆਓਗੇ ਨਾ, ਸਾਰੇ ਸਾਲ 'ਚ ਤਰੱਕੀ ਰਹੂਗੀ।
ਕਿਰਨ, ਸੱਚੀ ਤੂੰ ਬੜੀ ਵਧੀਆ ਗੱਲ ਕੀਤੀ ਹੈ। ਮੇਰਾ ਵੀ ਨਾ ਦਿਲੋਂ ਜੀ ਕਰਨ ਡਿਆ ਸੀ ਮੈਂ ਨਾ ਸੇਵਾ ਕਰਨੀ ਅੱਜ ਆਪਣੀ ਵਹੁਟੀ ਦੀ, ਕਰ ਹੀ ਦਵਾਂ, ਕਰ ਹੀ ਦਵਾਂ, ਕਰ ਹੀ ਦਵਾਂ। ਚੱਲ ਜਾ।
ਚੱਲੀ ਆ।
ਰਿੰਪੀ, ਚਾਹ ਕਿਹਨੇ ਬਣਾਈ ਹੈ ਪੁੱਤਰ?
ਮੰਮੀ, ਚਾਹ ਅੱਜ ਵੀਰੇ ਨੇ ਬਣਾਈ ਹੈ ਸਾਰਿਆਂ ਲਈ।
ਇੱਕ ਗੱਲ ਹੀ, ਚਾਹ ਰੀਝ ਨਾਲ ਬਣਾਈ ਆ ਉਹਨੇ।
ਹਾਂ, ਚਾਹ ਬਹੁਤ ਸਵਾਦ ਬਣਾਈ ਅੱਜ।
ਮੈਂ ਤੇ ਇੱਕ ਗੱਲ ਸੋਚਦੀ ਪਈ ਆ, ਕਿਉਂ ਨਾ ਸਵੇਰ ਦੀ ਚਾਹ ਦਾ ਕੰਮ ਗੋਲਡੀ ਨੂੰ ਹੀ ਦੇ ਛੱਡੀਏ।
ਕਿਹੜੀ? ਉਹ ਨਹੀਂ ਨਹੀਂ ਮੰਮੀ, ਐਵੇਂ ਚੰਗਾ ਥੋੜੀ ਲੱਗਦਾ।
ਨਹੀਂ, ਹਾਏ, ਚੰਗਾ ਨਹੀਂ ਮੇਰਾ ਪੁੱਤਰ, ਉਹਨੂੰ ਵੇਖੀ ਮੈਂ ਕਹਿਣਾ ਨਾ ਤੇ ਉਹਨੇ ਕੱਲ ਹੀ ਸਵੇਰੇ ਉੱਠ ਕੇ ਚਾਹ ਬਣਾਉਣ ਲੱਗ ਪੈਣਾ ਈ।
ਆ ਮੁੜ ਕੇ ਉਹਨਾਂ ਨੇ ਵਧੀਆ ਨਹੀਂ ਬਣਾਉਣੀ, ਕਹਿਣਾ ਤੁਸੀਂ ਰੋਜ਼ ਦਾ ਕੰਮ ਕਹਿਤਾ ਮੈਨੂੰ।
ਨਹੀਂ ਨਹੀਂ, ਆਪਣੇ ਬੱਚੇ ਤੇ ਇੰਨਾ ਕੁ ਤੇ ਮਾਣ ਹੈਗਾ।
ਨਾ ਮੇਰੀ ਗੱਲ ਸੁਣ, ਆਹ ਸੂਟ ਹੁਣ ਸਵਾਇਆ ਰਿੰਪੀ?
ਹਾਂਜੀ, ਕਿਉਂ ਸਹੀ ਨਹੀਂ ਲੱਗਣ ਦਿਆ?
ਹਾਏ ਨਹੀਂ ਮੈਂ ਮਰ ਜਾ, ਤੂੰ ਤੇ ਜਿਹੜੀ ਮਰਜ਼ੀ ਚੀਜ਼ ਪਾ ਲੈ ਉਹੀ ਜੱਚ ਜਾਂਦੀ ਪੁੱਤਰ। ਆ ਲੈਸ ਬੜੀ ਸੋਹਣੀ, ਇਹ ਕਦੋਂ ਲੈ ਕੇ ਆਈ ਸੈ?
ਅੱਛਾ ਜੀ। ਮੈਂ ਕਿਰਨ ਭਾਬੀ ਨਾਲ ਗਈ ਸਾਂ, ਆਪਾਂ ਇਕੱਠੇ ਗਏ ਸਾਂ, ਉਹਨਾਂ ਨੇ ਵੀ ਲਿਆਂਦਾ ਇੱਕ।
ਬਹੁਤ ਸੋਹਣਾ। ਤੇ ਡਰ ਡਰ ਕੇ ਕਿਉਂ ਦੱਸਦੀ ਪਈ ਹੈ?
ਭਾਬੀ, ਚਾਹ ਪੀਤੀ ਪਹਿਲਾਂ?
ਮੈਂ ਚਾਹ ਪੀਤੀ ਆ, ਤੈਨੂੰ ਪਤਾ ਚਾਹ ਤੇਰੇ ਵੀਰੇ ਨੇ ਬਣਾਈ ਆ।
ਕਿੰਨੀ ਸਵਾਦ ਬਣਾਈ ਚਾਹ, ਬਹੁਤ ਸਵਾਦ ਬਣੀ ਅੱਜ ਤੇ।
ਚੱਲ ਕਦੀ ਕਦੀ ਕੰਮ ਵੀ ਕਰਨਾ ਚਾਹੀਦਾ।
ਨਾ ਮੇਰੀ ਗੱਲ ਸੁਣੋ, ਅੱਜ ਕਿਹਨੂੰ ਮਾਰਨ ਮੁਰਨ ਦੀ ਸਲਾਹ ਜੇ?
ਹਾਂਜੀ। ਕਿਉਂ, ਕੀ ਹੋਇਆ?
ਦੋਨੋਂ ਨਿਖਰੀਆਂ ਫਿਰਦੀਆਂ ਜੀ ਅੱਜ ਤੇ,
ਓਹੋ ਮੰਮੀ, ਨਵਾਂ ਸਾਲ ਹੈ ਤੇ ਫਿਰ ਨਿਖਰਨਾ ਤੇ ਪੈਣਾ ਹੀ ਅੱਜ, ਫਿਰ ਸਾਰਾ ਸਾਲ ਨਿਖਰਾਂਗੇ ਨਾ।
ਤੇ ਹੋਰ ਕੀ ਆ, ਜੇ ਅੱਜ ਨਹੀਂ ਨਾ ਤਿਆਰ ਹੋਏ ਫਿਰ ਤੁਸੀਂ ਤੇ ਕਹਿੰਦੇ ਹੁੰਦੇ ਜੇ ਜਿਹੜਾ ਕੰਮ ਨਵੇਂ ਸਾਲ 'ਚ ਕਰੋ ਉਹੀ ਸਭ ਫਿਰ ਸਾਰੇ ਸਾਲ ਕਰੀਦਾ, ਇਸ ਕਰਕੇ ਆਪਾਂ ਤਿਆਰ ਹੋ ਕੇ ਬਹਿ ਗਏ।
ਹਾਂ
ਤੇ ਮੇਰੀ ਗੱਲ ਸੁਣੋ,
ਵੀ ਸਾਰਾ ਸਾਲ ਅਸੀਂ ਤਿਆਰ ਹੁੰਦੇ ਰਹੀਏ ਤੇ ਘਰ ਵਾਲੇ ਦਾ ਕੁੰਡਾ ਕਰਾਈ ਜਾਈਏ।
ਹਾਂ।
ਮੇਰੀ ਗੱਲ ਸੁਣੋ, ਨਾਲੇ ਤਿਆਰ ਹੋਣ ਦਾ ਸਾਨੂੰ ਇੱਕ ਫਾਇਦਾ ਹੋ ਗਿਆ ਏ।
ਇਹ
ਕਿਉਂ, ਕੀ ਆ?
ਉਹ ਪੂਜਾ ਨਹੀਂ ਹੈ ਮੇਰੀ ਫਰੈਂਡ, ਉਹ ਮੰਮੀ ਮੇਰੀ ਗੱਲ ਸੁਣੋ, ਉਹਨਾਂ ਦੀ ਨਾ ਉਹਨੇ ਪਾਰਟੀ ਰੱਖੀ ਆ ਸਹੇਲੀਆਂ ਸਹੇਲੀਆਂ ਦੀ, ਤੇ ਉਹ ਕਹਿੰਦੀ ਸੀਗੀ ਕਿ ਰਿੰਪੀ ਨੂੰ ਨਾਲ ਲੈ ਆਈ, ਤੇ ਤੂੰ ਤੇ ਰੈਡੀ ਆ।
ਆਹੋ। ਅੱਛਾ। ਨਹੀਂ ਨਹੀਂ, ਤੁਸੀਂ ਜਾਓ ਕੁੱਲੇ, ਨਹੀਂ ਮੈਂ ਨਹੀਂ ਚੰਗੀ ਲੱਗਦੀ, ਤੁਸੀਂ ਚੱਲ ਜਾਓ।
ਲੈ ਅੱਗੇ ਵੀ ਤੇ ਤੂੰ ਮੇਰੇ ਨਾਲ ਗਈ ਆ, ਦੱਸੋ ਇਹਨੂੰ।
ਹੋ ਗਈ ਸਲਾਹ ਤੇ ਜਾਓ ਦੋਵੇਂ ਜਣੀਆਂ
ਆਹੋ ਬਾਕੀ
ਜਾਓ। ਸੂਟ ਮੇਰੀ ਗੱਲ ਸੁਣ, ਇੰਨਾ ਸੋਹਣਾ ਤੇ ਸੂਟ ਪਾਇਆ ਹੋਇਆ, ਇਹਨੂੰ ਕੀ ਕਮੀ ਇਹਦੇ ਚ?
ਤੇ ਹੋਰ ਕੀ ਆ, ਚੱਲ ਤੇ
ਚਲੋ ਫਿਰ ਠੀਕ ਆ।
ਜਾ ਜਾ ਬੱਚਾ, ਦੋ ਘੜੀਆਂ ਬਾਹਰ ਨਿਕਲੋਗੀਆਂ ਨਾ, ਇੰਜੋਇਮੈਂਟ ਕਰੋਗੇ ਜਾ।
ਬਿਲਕੁਲ ਸਹੀ ਕਿਹਾ, ਨਾਲੇ ਮੰਮੀ ਨੂੰ ਪਹਿਲਾਂ ਦੱਸ ਜਾਂਦੇ ਆ, ਦੋ ਦੋ ਮੰਮੀਆਂ, ਇਹਨਾਂ ਨੂੰ ਵੀ ਮੰਮੀ ਕਹੀਦਾ, ਉਹਨਾਂ ਨੂੰ ਵੀ ਮੰਮੀ ਕਹੀਦਾ।
ਹੂੰ। ਇਹ ਮੰਮੀ ਨੂੰ ਦੱਸਤਾ ਆਪਾਂ, ਇਹ ਮੰਮੀ ਕੋਲ ਪਰਮਿਸ਼ਨ ਮਿਲ ਗਈ ਆ, ਹੁਣ ਵੱਡੀ ਮੰਮੀ ਕੋਲ ਲੈ ਲੈਣੇ ਆ।
ਸਹੀ ਗੱਲ ਆ।
ਉਹੀ ਤੇ ਡਾਢਾ ਬੰਦਾ ਜੇ। ਆਹੋ
ਉਹ ਕੋਈ ਗੱਲ ਨਹੀਂ, ਉਹਨਾਂ ਨੇ ਕੀ ਕਹਿਣਾ, ਉਹਨਾਂ ਨੂੰ ਵੀ ਪਤਾ ਵਾ ਨਵਾਂ ਸਾਲ ਹੈਗਾ ਵਾ, ਨਵੇਂ
ਹੂੰ।
ਇਹ ਗੱਲ ਸੁਣ, ਉਹਨੂੰ ਚਾਹ ਬਣਾ ਕੇ ਦਿੱਤੀ ਆ ਨਾ ਗੋਲਡੀ, ਬਸ ਫਿਰ ਹਾਂ ਕਰ ਦੇਗੀ ਜੀ, ਕਿਉਂਕਿ ਚਾਹ ਬੜੀ ਬਣੀ ਵਧੀਆ ਤੇ ਉਹਨੇ ਹਾਂ ਕਰ ਦੇਣੀ।
ਸਾਲ 'ਚ ਘੁੰਮਣਾ। ਚਾਹ ਉਹਨਾਂ ਹਾਂ ਇਹ ਦੇ ਆਏ ਸੀਗੇ।
ਚਾਹ ਪੀਂਦੇ ਪੀਂਦੇ ਸਵਾਦ ਲੈਂਦੇ ਲੈਂਦੇ।
ਤੇ ਮੇਰੀ ਗੱਲ ਸੁਣੋ, ਮੈਨੂੰ ਪੈਸੇ ਦੇ ਦਿਓ ਨਾ ਥੋੜੇ ਜਿਹੇ।
ਉਹ ਪੈਸਿਆਂ ਦੀ ਟੈਨਸ਼ਨ ਨਾ ਲੈ,
ਤੇ ਤੂੰ ਅਲਮਾਰੀ 'ਚ ਜਿੰਨੇ ਮਰਜ਼ੀ ਚੱਕ ਲੈ, ਤੇਰੇ ਹੱਥ ਬੜੇ ਹੋਏ ਨੇ।
ਉਹ ਮੈਂ ਲੈ ਲਏ ਆ ਪੈਸੇ, ਟੈਨਸ਼ਨ ਨਾ ਲੈ।
ਹੂੰ।
ਤੇਰੇ ਵੀਰੇ ਦੇ ਦੋ ਦੋ ਕਾਰਡ ਮੇਰੇ ਲ-
ਮੇਰੀ ਗੱਲ ਸੁਣ, ਤੇਰੇ ਅਕਾਊਂਟ 'ਚ ਪੈਸੇ ਹੈਗੇ ਨਾ, ਤੇ ਤੂੰ ਗੂਗਲ ਪੇ ਕਰ ਦੇ ਤੇ ਕੋਈ ਨਹੀਂ ਮੈਂ ਟ੍ਰਾਂਸਫਰ ਕਰ ਦਿੰਦੀ
ਥੋੜੇ ਆ ਨਾ, ਥੋੜੇ ਆ।
ਤੂੰ ਚੱਲ, ਕਾਰਡ ਹੈਗੇ ਮੇਰੇ ਕੋਲ, ਜਿੰਨੇ ਪੈਸੇ ਨਾ ਆਪਾਂ ਕੁੰਡਾ
ਹਾਂ। ਚਲੋ ਪਹੁੰਚੋ।
ਤੁਸੀਂ ਮੰਮੀ ਕੋ ਪੁੱਛੋ ਪਹਿਲਾਂ।
ਕਰਾਨੇ ਆ, ਆਪਾਂ ਮ- ਦੋਵੇਂ ਹੀ ਚੱਲਦੇ ਆ, ਆ ਚੱਲੀਏ।
ਇੱਕ ਮਿੰਟ ਰੁਕ ਜਾਓ।
ਕਿਰਨ ਨਾਲ ਮੇਰੀ ਗੱਲ ਸੁਣੋ, ਹੁਣ ਚੱਲੀ ਹੈਗੀ ਹੋ ਨਾ ਬਾਹਰ, ਉੱਥੇ ਨਾ ਇੱਕ ਹੋਟਲ ਵਿੱਚ ਐਗਜੀਬਿਸ਼ਨ ਲੱਗਣ ਲੱਗੀ ਜੇ ਬੜੀ ਵਧੀਆ, ਕਹਿੰਦੇ ਨੇ ਸਮਾਨ, ਉੱਥੇ ਵੀ ਜਾਇਓ ਦੋਵੇਂ ਜਣੀਆਂ।
ਇਹਨਾਂ ਨੂੰ ਤੇ ਬਸ ਐਗਜ਼ੀਬਿਸ਼ਨ ਤੋਂ ਸਿਵਾ ਹੋਰ ਕੋਈ ਕੰਮ ਨਹੀਂ।
ਮੰਮੀ, ਟਾਈਮ ਹੋਏਗਾ ਨਾ ਫਿਰ ਚੱਲ ਜਾਂਗੇ ਆਪਾਂ।
ਜਾਓ ਜਾਓ, ਘੁੰਮ ਫਿਰ ਕੇ ਆ ਜੇ ਜੇ ਸ਼ਾਮ ਨੂੰ।
ਚੱਲੇ ਆ, ਪਹਿਲਾਂ ਪੁੱਛ ਤੇ ਲਈਏ।
ਵਿਚਾਰੀਆਂ ਸ਼ੁਕਰ ਇਹ ਵੀ ਕਿੱਥੇ ਨਿਕਲਣ ਲੱਗੀਆਂ ਵੇ, ਰਸੋਈ ਤੋਂ ਬਾਹਰ ਨਿਕਲਣ ਲੱਗੀਆਂ ਨੇ, ਸਬਜ਼ੀ ਰੋਟੀ ਦਾ ਕੰਮ ਮੁੱਕਣ ਲੱਗਾ। ਜਾਣ ਜਾ ਦੋ ਘੜੀਆਂ ਲਾਣ।
ਆਹ ਚੈਨਲ ਵਾਲੇ ਜਿਹੜੇ ਨਾ ਬੜੀਆਂ ਵਧੀਆ ਵੀਡੀਓਜ਼ ਪਾਉਂਦੇ ਆ, ਬੜੀ ਸਿੱਖਿਆ ਵਾਲੀ ਵੀਡੀਓ ਪਾਉਂਦੇ ਆ।
ਉਹ ਤੂੰ ਚੈਨਲ ਦੀ ਗੱਲ ਛੱਡ ਪਰਾਂ।
ਉਹ ਨਾ ਮੰਮੀ, ਉੱਥੇ ਨਾ ਮੇਰੀ ਅੰਦਰ ਐਨਕ ਪਈ ਆ, ਉਹ ਲਿਆ ਦਿਓ। ਤੇ ਆਜੋ ਵੇਖੋ ਆ ਨਾ Kiran Maan ਚੈਨਲ ਜੇ, ਇੱਕ ਨਾਲ ਇਹਦੀ ਸੱਸ ਆ ਜਸਬੀਰ ਕੌਰ, ਉਹ ਦੋਵੇਂ ਜਾਣੇ ਵੀਡੀਓ ਪਾਉਂਦੇ ਆ ਆਪਣੇ ਆਪਣੇ ਚੈਨਲ ਤੇ, ਬੜੀਆਂ ਵਧੀਆ ਪਾਉਂਦੇ ਜੇ।
ਠੀਕ ਆ, ਤੂੰ ਉਹਨਾਂ ਨੂੰ ਛੱਡ ਪਰਾਂ, ਪਹਿਲਾਂ ਮੇਰੀ ਗੱਲ ਦਾ ਜਵਾਬ ਦੇ।
ਹੂੰ।
ਆ ਸੁਣਨ ਡਈ ਸੀ ਸਾਰੀਆਂ ਗੱਲਾਂ। ਪਹਿਲੀ ਗੱਲ ਤਾਂ ਤੂੰ ਚਾਹ ਕਿਉਂ ਬਣਾਈ?
ਚਾਹ ਕਿਉਂ ਬਣਾਈ?
ਹਾਂ, ਤੇਰਾ ਕੀ ਮਤਲਬ ਹੈ ਜਨਾਨੀ ਦੇ ਹੁੰਦਿਆਂ ਤੂੰ ਆਪ ਰਸੋਈ 'ਚ ਵੜ ਕੇ ਚਾਹ ਬਣਾਵੇ?
ਉਹ ਨਹੀਂ, ਉਹ ਤੇ ਵੈਸੇ ਹੀ ਨਾ ਮੇਰਾ ਜੀ ਕਰਨ ਡਿਆ ਸੀ, ਮੈਂ ਕਿਹਾ ਕਿ ਨਾ ਮਸਾਲੇ ਵਾਲੀ ਚਾਹ ਬਣਾਉਂਦੇ ਆ, ਤੇ ਉਹ ਮੈਂ ਚੰਗੀ ਤਰ੍ਹਾਂ ਸਾਰਾ ਕੁਝ ਪਾ ਪੂ ਕੇ ਫੇਰ ਚਾਹ ਬਣਾ।
ਆਹੋ, ਜਨਾਨੀ ਨੂੰ ਮਸਾਲੇ ਵਾਲੀ ਚਾਹ ਪਿਆ ਦੇ, ਮਾਂ ਨੂੰ ਨਾ ਕਦੀ ਪਿਆਵੀਂ ਮਸਾਲੇ ਵਾਲੀ ਚਾਹ।
ਤੁਹਾਨੂੰ ਪਿਆਈ ਤੇ ਆ, ਤੁਹਾਨੂੰ ਮਿਲੀ ਨਹੀਂ?
ਅੱਛਾ, ਤੂੰ ਬਣਾਈ ਸੀ?
ਹਾਂ।
ਹੁਣ ਰੋਜ਼ ਸਵੇਰੇ ਚਾਹ ਤੂੰ ਮੇਰੀ ਬਣਾਇਆ ਕਰ ਐਸੇ ਤਰ੍ਹਾਂ ਦੀ ਮਸਾਲੇ ਵਾਲੀ।
ਨਹੀਂ, ਮੇਰੇ ਕੋਲ ਫਿਰ ਗਲਤੀ ਹੋ ਗਈ ਬਣਾ ਕੇ।
ਅੱਛਾ, ਗਲਤੀ ਤਾਂ ਤੇਰੀ ਪੁੱਤ ਮੈਂ ਹੋਰ ਦੱਸਦੀ ਆ।
ਹੂੰ।
ਆ ਤੂੰ ਕਿਰਨ ਨੂੰ ਕਾਰਡ ਕਾਹਦੇ ਵਾਸਤੇ ਫੜਾਏ?
ਕਿਹੜੇ ਗਾਰਡ?
ਕਾਰਡ ਮੈਂ ਤੈਨੂੰ ਵਿਆਹ ਦੇ ਨਹੀਂ ਕਹਿਣ ਡਈ, ਤੈਨੂੰ ਪੈਸਿਆਂ ਵਾਲੇ ਕਾਰਡ ਗੱਲ ਕਰਨ ਡਈ ਆ।
ਹੂੰ। ਇੰਨਾ ਨਾ ਸੋਚਿਆ ਕਰੋ, ਆ ਵੇਖੋ ਗੰਜ ਪਈ ਜਾਂਦੀ ਜੇ ਇੱਥੇ।
ਤੂੰ ਫਿਕਰ ਨਾ ਕਰ ਮੇਰੀ ਗੰਜ ਦੀ, ਤੂੰ ਮੈਨੂੰ ਗੱਲ ਦਾ ਜਵਾਬ ਦੇ।
ਕੀ ਦਵਾ ਮੰਮੀ, ਕੀ ਕਰਨ ਡੇ ਤੁਸੀਂ ਯਾਰ?
ਤੂੰ ਉਹਨੂੰ ਕਾਹਦੇ ਵਾਸਤੇ ਕਾਰਡ ਫੜਾਏ ਆ? ਤੇਰਾ ਕੀ ਮਤਲਬ ਆ?
ਤੁਸੀਂ ਮੈਂ ਵੇਖੋ ਕਿੰਨਾ ਗੱਲ ਨੂੰ ਨਾ ਇਗਨੋਰ ਕਰਨ ਡਿਆ, ਪੋਲਾਈਟ ਕਰਨ ਡਿਆ, ਤੁਸੀਂ ਕਿਉਂ ਨੱਪੇ? ਨਵਾਂ ਸਾਲ ਪਹਿਲਾ ਦਿਨ ਕਿਉਂ ਲੜਨ ਡਏ ਜੇ ਮੇਰੇ ਨਾਲ ਆ ਕੇ?
ਮੇਰੀ ਗੱਲ ਸੁਣ, ਚੁੱਪ ਕਰ, ਉਹ ਕਾਰਡ ਫੜ ਜਾ ਕੇ ਨਜਾਇਜ਼ ਖਰਚਾ ਕਰੂਗੀ ਐਵੇਂ ਜਿੱਥੇ ਮਰਜ਼ੀ ਕਾਰਡ ਕਰਕੇ ਪੈਸੇ ਕਢਵਾਈ ਜਾਊਗੀ ਤੇ ਫੇਰ ਪੈਸੇ ਤਾਂ ਤੂੰ ਕਮਾਨਾ ਹੈ ਨਾ, ਉਹ ਥੋੜਾ ਕਮਾਉਂਦੀ ਆ।
ਮੇਰੀ ਮੇਰੀ ਗੱਲ ਸੁਣੋ, ਉਹ ਸਹੇਲੀਆਂ 'ਚ ਚੱਲੀ ਆ, ਠੀਕ ਹੈ, ਉੱਥੇ ਜਾ ਕੇ ਉਹਦੇ ਕੋਲ ਪੈਸੇ ਨਾ ਨਿਕਲਣ ਤੇ ਉਹ ਬੇਇੱਜ਼ਤੀ ਹੁੰਦੀ ਆ ਨਾ, ਉਹ ਵੀ ਤਾਂ ਗੱਲ ਚੰਗੀ ਨਹੀਂ ਨਾ ਲੱਗਦੀ।
ਹਾਂ,
ਤੇ ਫਿਰ ਜੇ ਕਰਕੇ ਉਹਦੀ ਇੱਜ਼ਤ ਬਣਦੀ ਆ ਤੇ ਬਣ ਲੈਣ ਦੋ।
ਮੇਰੀ ਗੱਲ ਸੁਣ ਵੇ, ਆ ਕਾਟਾਂ ਦਾ ਸਿਆਪਾ ਜਿਹਾ ਤੇ ਹੁਣ ਚੱਲ ਪਿਆ ਆ।
ਹੂੰ।
ਜਨਾਨੀ ਨੂੰ ਪੰਜ ਸੌ ਹਜ਼ਾਰ ਰੁਪਈਆ ਦੇ ਕੇ ਤੋਰ ਤੂੰ, ਸਹੇਲੀਆਂ 'ਚ ਪਹਿਲਾਂ ਖਾਣ ਘੱਟ ਉੱਥੇ।
ਉਹ ਨਹੀਂ, ਉਹ ਸਮਝਦਾਰ ਆ ਮੰਮੀ, ਹਿਸਾਬ ਨਾਲ ਖਰਚਾ ਕਰਦੀ ਆ ਇਹ ਐਵੇਂ।
ਅੱਛਾ, ਤੇਰੇ ਕਹਿਣ ਦਾ ਮਤਲਬ ਹੈ ਤੇਰੀ ਜਨਾਨੀ ਸਮਝਦਾਰ ਆ ਤੇ ਮਾਂ ਬੇਵਕੂਫ ਹੈ ਜਿਹੜੀ ਤੈਨੂੰ ਇੰਨੀ ਗੱਲ ਕਹਿਣ ਡਈ ਆ।
ਮੰਮੀ ਤੁਸੀਂ ਉਹ ਤੋਂ ਵੱਧ ਸਮਝਦਾਰ ਜੇ, ਬਸ ਸ਼ਾਂਤ ਰਹੋ।
ਹਾਂ, ਤੇ ਜੇ ਸਮਝਦਾਰ ਆ ਨਾ ਤੇਰੀ ਮਾਂ ਤੇ ਤਦ ਹੀ ਤੈਨੂੰ ਕਹਿਣ ਡਈ ਆ ਕਿ ਉਹਦੇ ਕੋਲ ਕਾਰਡ ਫੜ ਜਾ ਕੇ।
ਮੈਂ ਨਹੀਂ ਫੜਨੇ ਕਿਉਂਕਿ ਤੁਸੀਂ ਗਲਤ ਜੇ।
ਕਿਉਂ ਨਹੀਂ ਫੜਨੇ? ਤੂੰ ਨਾ ਫੜੇਗਾ ਤੇ ਮੈਂ ਗਲਤ ਆ ਨਾ, ਤੇ ਕੋਈ ਨਹੀਂ ਮੈਂ ਜਾ ਕੇ ਫੜ ਲਾਂਗੀ। ਜਨਾਨੀਆਂ ਨੂੰ ਇੰਨਾ ਸਿਰੇ ਨਹੀਂ ਚੜਾਈਦਾ ਹੁੰਦਾ।
ਕਿਉਂ ਲੜਾਈ ਲੈਣ ਡਏ ਜੇ? ਕਿਉਂ ਐਵੇਂ ਸਵੇਰੇ ਸਵੇਰ ਉਹ ਚੱਲੀ ਆ, ਤੁਸੀਂ ਕਾਰਡਾਂ ਤੋਂ ਲੜਾਈ ਪਾ ਦੇਣੀ, ਕੀ ਕਰਨ ਡਏ ਜੇ? ਆਰਾਮ ਨਾਲ ਸ਼ਾਂਤ ਰਹੋ। ਹਾਂ, ਤੁਹਾਨੂੰ ਸਾਰਾ ਕੁਝ ਮਿਲਦਾ ਵਾ ਨਾ, ਤੁਸੀਂ ਕਿਉਂ ਰੌਲਾ ਪਾਉਣ ਡਏ ਜੇ? ਠੰਡੇ ਰਹੋ।
ਉਹਨੂੰ ਦਫਾ ਕਰ ਤੂੰ, ਤੂੰ ਮੈਨੂੰ ਮੇਰੀ ਗੱਲ ਦਾ ਜਵਾਬ ਦੇ। ਤੂੰ ਉਹਨਾਂ ਕੋ ਕਾਰਡ ਲੈਣੇ ਕਿ ਨਹੀਂ ਲੈਣੇ? ਨਹੀਂ ਲੈਣੇ, ਦਫਾ ਹੋਰ ਫਿਰ ਤੂੰ ਵੀ। ਹੁਣ ਮੈਂ ਜਾਣਾ ਤੇ ਜਾਂ ਕਾਰਡ ਜਾਣਾ।
ਪਤਾ ਨਹੀਂ ਕੀ ਹੋਇਆ, ਐਵੇਂ ਲੜਨ ਨੂੰ ਫਿਰਦੇ।
ਇਹਨਾਂ ਨੂੰ ਮੈਂ ਕੱਲ ਦੀ ਬੋਲਣ ਡਈ ਆ ਕਿ ਨਿੰਬੂ ਲਾ ਲਓ, ਨਿੰਬੂ ਲਾ ਲਓ, ਤੇ ਬਸ ਐਡੀਆਂ ਦੋਵੇਂ ਕੰਮ ਚੋਰ ਆ ਨਾ, ਨਿੰਬੂ ਲਾਏ ਨਹੀਂ, ਉੱਤੋਂ ਲੱਗ ਕੇ ਥੱਲੇ ਝੜੀ ਜਾਂਦੇ, ਡਿੱਗੀ ਜਾਂਦੇ ਹੈਗੇ ਨੇ। ਇਹ ਵੀ ਸਾਰਾ ਕੰਮ ਕਰਾਂ ਤੇ ਮੈਂ ਕਰਾਂ, ਬਸ ਇਹਨਾਂ ਨੂੰ ਫੈਸ਼ਨ ਪੱਟੀਆਂ ਨੂੰ ਫੈਸ਼ਨ ਤੋਂ ਹਟਣ ਤੇ ਤਦ ਆ ਨਾ, ਫੈਸ਼ਨ ਹੀ ਕਰਦੀਆਂ ਰਹਿੰਦੀਆਂ।
ਮੰਮੀ ਛੱਡ।
ਬੜੀਆਂ ਘੁੱਗੀਆਂ ਦੀਆਂ ਜੋੜੀਆਂ ਤਿਆਰ ਹੋ ਕੇ ਆਈਆਂ ਜੇ।
ਉਹ ਐਕਚੁਅਲੀ ਨਾ ਤਾਂ ਕਰਕੇ ਤੁਹਾਡੇ ਕੋਲ ਆਏ ਆ ਆਪਾਂ, ਤੁਹਾਨੂੰ ਦੱਸਣ ਆਏ ਸੀਗੇ ਕਿ ਉਹ ਮੇਰੀ ਫਰੈਂਡ ਨਹੀਂ ਆ ਪੂਜਾ, ਉਹਨੇ ਨਾ
ਉਹ ਤੇਰੀ ਫਰੈਂਡ ਇੱਕ ਹੋਵੇ ਤੇ ਮੈਨੂੰ ਨਾ ਹੋਵੇ, ਆ ਛੱਤੀ ਤੇ ਤੁਹਾਡੀਆਂ ਫਰੈਂਡ ਐ।
ਓਹੋ, ਗੱਲ ਤੇ ਸੁਣ ਲਓ ਮੰਮੀ ਪੂਰੀ। ਦੱਸੋ ਭਾਬੀ।
ਗੱਲ ਇਹ ਹੈਗੀ ਆ, ਉਹ ਉਹਨੇ ਨਾ ਅੱਜ ਛੋਟਾ ਜਿਹਾ ਪਾਰਟੀ ਰੱਖੀ ਆ, ਅੱਜ ਨਵਾਂ ਸਾਲ ਨਹੀਂ ਆ, ਤੇ ਉਹ ਕਹਿ ਰਹੀ ਸੀਗੀ ਕਿ ਸਾਰੀਆਂ ਫਰੈਂਡਸ ਆਪਾਂ ਇਕੱਠੀਆਂ ਪਾਰਟੀ ਕਰਦੀਆਂ ਵਾ, ਤੇ ਤੂੰ ਇਸ ਤਰ੍ਹਾਂ ਕਰੀ ਰਿੰਪੀ ਨੂੰ ਨਾਲ ਲੈ ਆਈ। ਤੇ ਰਿੰਪੀ ਤੇ ਰੈਡੀ ਹੋਈ ਹੋਈ ਸੀਗੀ, ਨਵਾਂ ਸਾਲ ਜੋ ਹੈਗਾ, ਆਪਾਂ ਦੋਵੇਂ ਰੈਡੀ ਸੀਗੇ, ਤੇ ਮੈਂ ਕਿਹਾ ਟਾਈਮ ਕਿਉਂ ਵੇਸਟ ਕਰਨਾ, ਬਾਕੀ ਸਾਰਿਆਂ ਨਾਲ ਤਾਂ ਸਾਡੀ ਗੱਲ ਹੋ ਗਈ ਆ, ਬਸ ਤੁਹਾਨੂੰ ਆਪਾਂ ਦੱਸਣ ਆਏ ਸੀਗੇ ਕਿ ਆਪਾਂ ਬਸ ਅੱਧੇ ਕੁ ਹਨਾ ਅੱਧੇ ਕੁ ਘੰਟੇ ਤੱਕ ਤੁਰ ਪਵਾਂਗੇ।
ਆਹੋ,
ਨਹੀਂ, ਆਪਾਂ ਤਿਆਰ ਵਾਂ, ਹੁਣੇ ਚੱਲ ਪੈਣਾ ਵਾ, ਜਾਣ ਤੇ ਵੀ ਟਾਈਮ ਲੱਗਣਾ ਫਿਰ।
ਅੱਧੇ ਘੰਟੇ ਬਾਅਦ ਤੁਰ ਪੈਣਾ, ਆਣਾ ਬਾਅਦ ਚ ਕਦੋਂ ਆ?
ਤੇ ਜਾਵਾਂਗੇ ਤੇ ਟਾਈਮ ਲੱਗ ਹੀ ਗਈ ਫਿਰ, ਤਿੰਨ
ਆਣਾ।
ਹਾਂ ਠੀਕ ਆ, ਜਾਣ ਦੀ ਤੁਹਾਨੂੰ ਕਾਹਲੀ ਹੁੰਦੀ ਆ, ਆਉਣ ਦੀ ਨਹੀਂ ਤੁਹਾਨੂੰ ਕਾਹਲੀ ਹੁੰਦੀ।
ਚਾਰ ਘੰਟੇ ਲੱਗ ਹੀ ਜਾਣਗੇ। ਨਹੀਂ ਨਹੀਂ, ਕਾਹਲੀ ਆਂਦੀ ਵੀ ਹੋਣੀ, ਘਰੇ ਆਣਾ ਸੀ।
ਨਹੀਂ ਤੇ ਨਵਾਂ ਸਾਲ ਤੁਹਾਡਾ ਹੀ ਆ, ਆ ਸਾਡੇ ਵਾਸਤੇ ਕੋਈ ਨਵਾਂ ਸਾਲ ਨਹੀਂ ਹੈਗਾ।
ਤੇ ਆਪਾਂ ਹੋ ਤੇ ਆਏ ਸਾਰੇ ਜਣੇ ਇੱਕ ਵਾਰੀ।
ਅੱਛਾ, ਸਾਰੇ ਜਾਣੇ ਤੇ ਫਿਰ ਤੁਸੀਂ ਵੀ ਗਈਆਂ ਸੀ, ਫਿਰ ਹੁਣ ਕਿਉਂ ਚੱਲੀਆਂ ਜੇ?
ਹੁਣ ਮੰਮੀ ਫਰੈਂਡਸ ਫਰੈਂਡਸ ਹੀ ਹੈ ਸਿਰਫ ਖਾਲੀ।
ਕਿਉਂ?
ਨਾਲੇ ਉੱਥੇ ਕਿਸੇ ਦੀ ਵੀ ਸੱਸ ਨਹੀਂ ਆਉਂਦੀ, ਤੁਸੀਂ ਜਾ ਕੇ ਉੱਥੇ ਕੀ ਕਰਨਾ ਵਾ?
ਲੈ ਜੇ ਕਿਸੇ ਦੇ ਨਹੀਂ ਸੱਸ ਆਣ ਡਈ, ਸਗੋਂ ਸਪੈਸ਼ਲ ਤੌਰ ਤੇ ਤੁਸੀਂ ਸੱਸਾਂ ਨੂੰ ਆਪਣੀਆਂ ਖੜੋ, ਵੱਡੀ ਮੰਮਾ ਨੂੰ ਵੀ ਨਾਲ ਖੜੋ, ਪਤਾ ਲੱਗੇ ਕਿ ਨੂੰਹਾਂ ਕਿੱਡੀਆਂ ਸਿਆਣੀਆਂ ਸਮਝਦਾਰ ਜਿਹੜੀਆਂ ਆਪਣੀਆਂ ਸੱਸਾਂ ਨੂੰ ਵੀ ਨਾਲ ਲੈ ਕੇ ਆਈਆਂ।
ਨਹੀਂ, ਉਹ ਮੰਮਾ ਨੇ ਨਾ ਕਰਤੀ, ਉਹ ਕਹਿੰਦੇ ਤੁਸੀਂ ਇਕੱਲੀਆਂ ਚੱਲ ਜਾਓ ਤੁਸੀਂ, ਅਸੀਂ ਚੰਗ ਹਾਂ,
ਉਹ ਕਹਿੰਦੇ ਕਿ ਚੰਗੇ ਨਹੀਂ ਲੱਗਦੇ ਆਪਾਂ, ਤੇ ਤੁਸੀਂ ਚੱਲ ਜਾਓ।
ਅੱਛਾ,
ਤੇ ਜਾਈਏ ਫਿਰ ਆਪਾਂ?
ਨਹੀਂ ਜਾਣਾ, ਜੇ ਮੈਂ ਕਹਿ ਤਾ ਤੇ ਕਹਿ ਤਾ। ਨਾਲੇ ਦੂਜੀ ਗੱਲ, ਕਾਰਡ ਫੜਾਵੋ ਤੇ ਰੁਪਈਆ ਦੋਵੇਂ ਜਾਣੀਆਂ ਪੰਜ ਪੰਜ ਸੌ ਰੁਪਈਆ ਫੜ ਲਓ।
ਮੰਮੀ, ਅਸੀਂ ਕੋਈ ਬੱਚੇ ਆ ਛੋਟੇ, ਪੰਜ ਪੰਜ ਸੌ ਰੁਪਏ ਫੜੀਏ?
ਉਹ ਸ਼ਦੈਣੋ, ਮੇਰੇ ਸਾਹਮਣੇ ਤੁਸੀਂ ਬੱਚੇ ਜੇ ਨਾ।
ਤੇ ਮੰਮੀ ਜਿੱਥੇ ਜਾਈਏ ਨਾ ਦੋ ਤਿੰਨ ਸੌ ਰੁਪਏ ਤੇ ਐਂਟਰੀ ਹੁੰਦੀ ਖਾਲੀ।
ਅੱਛਾ, ਤੇ ਤੁਸੀਂ
ਪਾਗਲ ਆ, ਦੋ ਤਿੰਨ ਸੌ ਪੰਦਰਾਂ ਸੌ ਰੁਪਏ ਐਂਟਰੀ ਆ, ਤੇ ਜਿਹੜਾ ਗੱਡੀ 'ਚ ਤੇਲ।
ਤੇ ਤੁਸੀਂ ਤੁਸੀਂ ਉਸ ਜਗ੍ਹਾ ਤੇ ਜਾਓ ਜਿੱਥੇ ਐਂਟਰੀ ਫ੍ਰੀ ਹੈਗੀ ਆ।
ਮੰਮੀ, ਤੁਸੀਂ ਸਮਝਦੇ ਕਿਉਂ ਨਹੀਂ ਗੱਲ ਨੂੰ?
ਅੱਛਾ, ਮੰਮੀ ਪਾਗਲ ਤੁਹਾਨੂੰ ਲੱਗਦੀ ਸ਼ਕਲ ਤੋਂ ਕਿ ਮੰਮੀ ਸਮਝਦੀ ਨਹੀਂ? ਤੁਸੀਂ ਜ਼ਿਆਦਾ ਸਿਆਣੀਆਂ ਹੋ ਗਈਆਂ ਜੇ। ਜੇ ਮੈਂ ਤੁਹਾਨੂੰ ਕਹਿਤਾ ਨਹੀਂ ਜਾਣਾ ਤੇ ਨਹੀਂ ਜਾਣਾ। ਜੇ ਜਾਣਾ ਹੈ, ਕਾਰਡ ਫੜਾਵੋ ਮੈਨੂੰ ਤੇ ਰੁਪਈਆ ਪੰਜ ਪੰਜ ਸੌ ਲੈ ਕੇ ਦੋਵੇਂ ਜਣੀਆਂ ਜਾਵੋ।
ਪਰ ਨਹੀਂ ਮੰਮੀ, ਇਹ ਤੇ ਤੁਸੀਂ ਗਲਤ ਹੈਗੇ ਜੇ। ਵੇਖੋ, ਆਪਾਂ ਇਸ ਉਮਰੇ ਨਹੀਂ ਜਾਣਾ, ਫਿਰ ਬੁੱਢੇ ਹੋ ਕੇ ਥੋੜਾ ਜਾਣਾ ਵਾ। ਹੁਣ ਨਹੀਂ ਜਾਵਾਂਗੇ, ਕਦੋਂ ਜਾਵਾਂਗੇ? ਇਹ ਤੇ ਤੁਹਾਨੂੰ ਆਪ ਨੂੰ ਸਮਝਣਾ ਚਾਹੀਦਾ ਵਾ।
ਮੰਮੀ, ਨਾਲੇ ਜਿੱਥੇ ਤੁਹਾਡੇ ਜਾਣਾ ਜੱਚਦਾ ਵਾ, ਤੁਹਾਨੂੰ ਨਾਲ ਹੀ ਖੜੀਦਾ, ਸਗੋਂ ਅਸੀਂ ਇਕੱਠੇ ਜਾਈਦਾ। ਹੁਣ ਇੱਥੇ ਖਾਲੀ ਫਰੈਂਡਸ ਫਰੈਂਡਸ ਦੀ ਪਾਰਟੀ, ਉੱਥੇ ਤੁਸੀਂ ਕੀ ਕਰੋਗੇ? ਤੁਸੀਂ ਤਾਂ ਬੋਰ ਹੋ ਜਾਣਾ ਸਗੋਂ।
ਆਹੋ, ਗੱਲ ਤਾਂ ਤੇਰੀ ਸਹੀ ਆ, ਫਰੈਂਡ ਫਰੈਂਡ ਨੇ ਰਲ ਕੇ ਕੀਤਾ।
ਤੁਸੀਂ ਸਾਰਿਆਂ ਨੇ ਉੱਥੇ ਬਹਿ ਕੇ ਇੱਕ ਮਤਾ ਪਾਸ ਕੀਤਾ ਹੋਣਾ ਕਿ ਆਪਾਂ ਆਪਣੀ ਐਸ਼ ਕਰਾਂਗੇ, ਆਵਾਂਗੇ, ਖਾਵਾਂਗੇ, ਪੀਵਾਂਗੇ ਤੇ ਸੱਸਾਂ ਦੀਆਂ ਚੁਗਲੀਆਂ ਕਰਾਂਗੇ। ਤਦ ਹੀ ਤੁਹਾਡੇ ਵਰਗੀਆਂ ਆਪਣੀ ਵੱਖਰੀ ਟੀਮ ਬਣਾ ਲੈਂਦੀਆਂ ਤੇ ਸੱਸਾਂ ਨੂੰ ਵਿੱਚ ਵਾੜਦੀਆਂ ਨਹੀਂ ਹੈਗੀਆਂ।
ਪਰ ਮੰਮੀ ਗੱਲ ਸੁਣੋ, ਇਸ ਤਰ੍ਹਾਂ ਤੁਸੀਂ ਸਾਡੇ ਨਾਲ ਕਿਉਂ ਕਰਨ ਦੇ ਜੇ? ਸਾਨੂੰ ਵੀ ਯਾਦ ਹੈਗਾ ਵਾ, ਜਦੋਂ ਨੇਹਾ ਕੁਵਾਰੀ ਸੀ, ਉਹ ਆਪਣੀ ਸਹੇਲੀਆਂ ਨਾਲ ਘੁੰਮਣ ਜਾਂਦੀ ਸੀ, ਉਹ ਤੇ ਸਾਨੂੰ ਕਿਸੇ ਨੂੰ ਨਹੀਂ ਕਹਿੰਦੀ ਸੀ।
ਉਦੋਂ ਤੁਹਾਨੂੰ ਕੋਈ ਗੱਲ ਵੀ ਨਹੀਂ ਆਉਂਦੀ ਸੀ, ਉਦੋਂ ਹੀ ਜਿੰਨੇ ਪੁੱਤ ਪੈਸੇ ਚਾਹੀਦੇ ਲੈ ਲਾ, ਤੇ ਹੁਣ ਕੀ ਹੋ ਗਿਆ ਤੁਹਾਨੂੰ?
ਉਹ ਧੀ ਸੀ,
ਤੇ ਜਦੋਂ ਤੁਸੀਂ ਸਾਨੂੰ ਵਿਆਹ ਕੇ ਲੈ ਕੇ ਆਏ ਜੇ, ਸਾਡੇ ਮਾਂ ਪਿਓ ਨੂੰ ਤੇ ਤੁਸੀਂ ਇਹੋ ਹੀ ਕਹਿੰਦੇ ਸੀਗੇ, ਆ ਝੋਲੀ ਟੇਢੀ ਆ, ਆਪਣੀ ਧੀ ਸਾਡੀ ਝੋਲੀ ਪਾ ਦਿਓ। ਉਦੋਂ
ਉਹ ਇਸ ਤਰ੍ਹਾਂ ਹੀ ਕਹੀਦਾ ਹੁੰਦਾ ਕਿ ਨੂੰਹ ਧੀ ਆ, ਧੀ ਧੀ ਹੁੰਦੀ ਆ ਤੇ ਨੂੰਹ ਨੂੰਹ ਹੀ ਹੁੰਦੀ ਆ। ਆਈਆਂ ਵੱਡੀਆਂ ਆਖੇ,
ਮੰਮੀ ਤੁਸੀਂ ਆ ਕੇ ਇਹਨਾਂ ਨੂੰ ਸਮਝਾਓ ਹੁਣ।
ਹਾਏ ਹਾਏ ਨੀ, ਕੀ ਹੋ ਗਿਆ ਜੀ? ਕਾਹਦਾ ਰੌਲਾ ਪਾਇਆ ਜੇ?
ਐਵੇਂ ਦਿਮਾਗ ਖਰਾਬ ਹੋ ਗਿਆ ਇਹਨਾਂ ਦਾ।
ਮੰਮੀ, ਇੱਧਰ ਮੇਰੀ ਗੱਲ ਸੁਣੋ,
ਤੇ ਤੁਸੀਂ ਅਜੇ ਗਈਆਂ ਨਹੀਂ, ਇੱਥੇ ਖਲੋਤੀਆਂ?
ਆਹ ਵੇਖੋ,
ਇਹ ਜਾਣ ਦੇਣਗੇ ਤੇ ਤਾਂ ਜਾਵਾਂਗੇ। ਇਹ ਤੇ ਰੋਕ ਕੇ ਬੈਠੇ ਆ ਸਾਨੂੰ ਕਿ ਤੁਸੀਂ ਕੱਲੀਆਂ ਚੱਲੀਆਂ ਜੇ, ਸੱਸਾਂ ਘਰੇ ਆ, ਘਰ ਦਾ ਕੰਮ ਕੌਣ ਕਰੂਗਾ? ਤੁਸੀਂ ਇਸ ਘਰ ਦੀਆਂ ਨੂੰਹਾਂ ਜੇ, ਧੀਆਂ ਨਹੀਂ ਜੇ।
ਨਾਲੇ ਕਹਿੰਦੇ ਮੈਂ ਵੀ ਤੁਹਾਡੇ ਨਾਲ ਜਾਣਾ ਵਾ।
ਅਸੀਂ ਕਿੱਥੇ ਜਾਣਾ ਹੈ?
ਮੇਰੀ ਗੱਲ ਸੁਣੋ, ਤੁਸੀਂ ਵੀ ਇਹਨਾਂ ਦੇ ਨਾਲ ਮਿਲ ਗਏ ਜੇ
ਜਸਬੀਰ, ਮੇਰੀ ਗੱਲ ਸੁਣ, ਉਹ ਆਪਣੀ ਸਹੇਲੀਆਂ ਨਾਲ ਚਲੀ ਨੇ। ਅਸੀਂ ਰਾਤੀ ਘੁੰਮ ਕੇ ਨਹੀਂ ਆਏ ਸਾਰੇ? ਅਸੀਂ ਸਾਨੂੰ ਗੋਲਡੀ ਲੈ ਗਿਆ ਸੀ ਨਾ, ਸ- ਅਸੀਂ ਸਾਰਾ ਘੁੰਮ ਫਿਰ ਕੇ ਖਾ ਪੀ ਕੇ ਆਏ ਆ ਨਾ।
ਤੇ ਇਹ ਵੀ ਤੇ ਰਾਤੀ ਘੁੰਮ ਕੇ ਆਈਆਂ ਨਾ,
ਸਹੇਲੀਆਂ ਨੇ ਸੱਦਿਆ ਉਹਨਾਂ ਨੂੰ, ਤੇ ਅਸੀਂ ਵਿੱਚ ਕੀ ਕਰਾਂਗੀਆਂ ਕੁੜੀਆਂ ਵਿੱਚ?
ਜੋ ਕੁਝ ਇਹ ਕਰਨਗੀਆਂ ਉਹ ਕੁਝ ਆਪਾਂ ਕਰਾਂਗੇ।
ਹਾਏ ਰੱਬਾ, ਸਾਡੀ ਉਮਰ ਤੇ ਉਹਨਾਂ ਦੀ ਉਮਰ ਇੱਕੋ ਜਿਹੀ ਹੈ। ਉਹਨਾਂ ਨੇ ਸੌ ਗ- ਸਹੇਲੀਆਂ ਨੇ ਹਾਸਾ ਮਜ਼ਾਕ ਕਰਨਾ, ਕੋਈ ਗੱਲਬਾਤ ਕਰਨੀ। ਅਸੀਂ ਸਹੇਲੀਆਂ ਨੇ ਬਹਿ ਕੇ ਗੱਲਾਂ ਬਾਤਾਂ ਮਾਰੇ ਨੇ, ਆਪਣੀ ਚੈਨ ਸਹੀ ਕਰਨੀ, ਡਿੱਗ ਡੁੱਗ ਪਏਗੀ ਆ।
ਤੇ ਸਹੇਲੀਆਂ ਨੇ ਜਿਹੜੀਆਂ ਗੱਲਾਂ ਮਾਰਨੀਆਂ ਉਹ ਮੈਨੂੰ ਵੀ ਪਤਾ ਹੈ, ਕਰਨੀਆਂ ਇਹਨਾਂ ਨੇ ਸਾਰੀਆਂ ਇਕੱਠੀਆਂ ਹੋ ਕੇ ਸੱਸਾਂ ਦਾ ਸਿਆਪਾ ਕਰਨਾ ਇਹਨਾਂ ਨੇ, ਹੋਰ ਕੀ ਗੱਲਾਂ ਕਰਨੀਆਂ ਇਹਨਾਂ ਨੇ
ਹਾਏ ਹਾਏ ਜਸਵੀਰ, ਤੈਨੂੰ ਤੇ ਬਸ ਇੱਕੋ ਹੀ ਗੱਲ ਦੀ ਗੋਨ ਫੜਿਆ ਹੁੰਦਾ ਹਰ ਟਾਈਮ। ਕੀ ਸਾਡੇ ਕੀ ਚੁਗਲੀਆਂ ਕਰਨਗੇ, ਦੱਸ?
ਉਹ ਤਾਂ ਇਹਨਾਂ ਨੂੰ ਪਤਾ ਹੋਊਗਾ ਜਿਹੜੀਆਂ ਕਰਨੀਆਂ ਇਹਨਾਂ ਨੇ। ਇਹੋ ਕੋਈ ਤਾਂ ਮੈਂ ਵੇਖਣ ਜਾਣਾ ਇਹ ਸਾਰੀਆਂ ਸਹੇਲੀਆਂ ਇਕੱਠੀਆਂ ਹੋ ਕੇ ਕਰਦੀਆਂ ਕੀ ਆ।
ਮੇਰੀ ਗੱਲ ਸੁਣੋ ਫਿਰ, ਇੱਕੋ ਹੀ ਹੱਲ ਜੇ, ਇਹਨੂੰ ਲੈ ਜਾਓ ਨਾਲ ਤੇ ਮੈਂ ਨਹੀਂ ਜਾਣਾ, ਮੈਂ ਕੋਈ ਨਹੀਂ ਜਾਣਾ, ਸਿੱਧੀ ਗੱਲ ਜੇ। ਨਾ ਮੈਂ ਵਿੱਚ ਬੈਠੀ ਚੰਗੀ ਲੱਗਦੀ ਆ ਔਰ ਨਾ ਹੀ ਮੈਨੂੰ ਆ ਕੰਮ ਚੰਗੇ ਲੱਗਦੇ। ਇਹਨੂੰ ਕੱਲੀ ਕੱਲੀ ਜਾਣਾ ਹੀ।
ਨਹੀਂ ਨਹੀਂ, ਮੈਂ ਤੁਹਾਡੇ ਬਗੈਰ ਨਹੀਂ ਜਾਣਾ।
ਹਾਂ, ਅੱਛਾ, ਤੂੰ ਮੇਰੇ ਬਿਨਾਂ ਨਹੀਂ ਜਾਣਾ ਹੈਗਾ।
ਉਹ ਤਾਂ ਤੁਹਾਨੂੰ ਪਤਾ ਜਦੋਂ ਦੀ ਮੈਂ ਵਿਆਹੀ ਆਈ ਆ, ਆਪਾਂ ਜਦੋਂ ਵੀ ਕਿਤੇ ਆਨੇ ਜਾਂਦੇ ਇਕੱਠੇ ਹੀ ਆਨੇ ਜਾਂਦੇ ਆ।
ਤੇ ਫਿਰ ਉਹਨੂੰ ਕੀ ਸਿਖਾਉਂਦੀ ਪਈ, ਉਹਨਾਂ ਨੂੰ ਕੀ ਸਿੱਖਿਆ ਦਿੰਦੀ ਪਈ ਵੀ ਉਹ ਕੱਲੀਆਂ ਕੱਲੀਆਂ ਜਾਣ?
ਮੈਂ ਇਹ ਗੱਲ ਤਾਂ ਨਹੀਂ ਕਹੀ ਹੈਗੀ।
ਤੇ ਫਿਰ ਜਸਬੀਰ, ਕੀ ਹੋ ਗਿਆ ਤੈਨੂੰ? ਸਮਝਦਾਰ ਪੜ੍ਹੀ ਲਿਖੀ ਹੋ ਕੇ ਐਸਾ ਕਿਉਂ? ਤੂੰ ਤਾਂ ਸਾਡੇ ਵਰਗੇ ਨੂੰ ਅਕਲਾਂ ਦਿੰਨੀ ਹੈ, ਅੱਜ ਕਿੱਥੋਂ ਨੌਬਤ ਆ ਗਈ ਤੈਨੂੰ ਅਕਲ ਦੇਣ ਦੀ? ਹੈ ਉਹ ਸਿਆਣੀਆਂ ਨੇ, ਪੜ੍ਹੀਆਂ ਲਿਖੀਆਂ ਨੇ, ਹੁਣ ਉਹ ਸਹੇਲੀਆਂ ਕੋਲ ਚਲੀਆਂ ਨੇ, ਸਹੇਲੀਆਂ ਨੇ ਬੁਲਾਇਆ ਕਿ ਚੱਲ ਅਸੀਂ ਵੀ ਨਵੇਂ ਸਾਲ ਦੀ ਪਾਰਟੀ ਕਰ ਲੈਂਦੀਆਂ ਵਾਂ, ਤੇ ਕੀ ਇਤਰਾਜ਼ ਇਹਦੇ ਚਲੀਆਂ ਜਾ, ਜਾਂ ਤੇ ਕੋਈ ਕੰਮ ਛੱਡ ਕੇ, ਮੇਰੀ ਗੱਲ ਸੁਣ, ਚੱਲੀਆਂ ਨੇ ਤੇ ਤਾਂ ਦੱਸ ਮੈਨੂੰ ਵੀ ਉਹ ਕੰਮ ਛੱਡ ਕੇ ਤੇਰੇ ਅੱਗੋਂ ਕੋਈ ਜਵਾਬ ਸਵਾਲ ਉਹਨਾਂ ਨੇ ਕੀਤਾ ਹੈ, ਜਾਂ ਪੈਸੇ ਤੈਨੂੰ ਲੱਗਦਾ ਉਹ ਪੈਸੇ ਉਜਾੜਨ ਵਾਲੀਆਂ ਹੈਗੀਆਂ ਨੇ? ਉਹ ਰੁਪਈਆ ਨਹੀਂ ਫਾਲਤੂ ਉਜਾੜਦੀਆਂ।
ਪਰ ਭੈਣ ਜੀ, ਹੈਗੀ ਤੇ ਨਿਆਣੀਆਂ ਹੀ ਆ ਨਾ।
ਜੇ ਅਸੀਂ ਇਹਨਾਂ ਨੂੰ ਨਿਆਣੀਆਂ ਨਿਆਣੀਆਂ ਕਹਿ ਕੇ ਘਰ 'ਚ ਬਿਠਾ ਲਾਂਗੇ ਨਾ, ਤੇ ਇਹਨਾਂ ਨੇ ਨਿਆਣੀਆਂ ਹੀ ਬਣ ਜਾਣਾ। ਤੈਨੂੰ ਨਹੀਂ ਚਾਹੀਦਾ, ਸਾਨੂੰ ਆਪਣੇ ਆਪ ਸੋਚਣਾ ਚਾਹੀਦਾ ਕਿ ਸਾਡੀਆਂ ਨੂੰਹਾਂ ਨਾ ਸਿਆਣੀਆਂ ਬਿਆਣੀਆਂ ਕਬੀਲਦਾਰੀਆਂ ਸਾਂਭ ਸਕਦੀਆਂ ਨੇ। ਅਸੀਂ ਇਸ ਕਰਕੇ ਨਾ ਇਹਨਾਂ ਨੂੰ ਨਾ ਬਾਹਰ ਦੇ ਰੰਗ ਵੀ ਵਿਖਾਈਏ ਬਈ ਕਿਵੇਂ ਮਾਹੌਲ ਚਾਲ 'ਚ ਉੱਠੀ ਬੈਠੀ ਦਾ, ਵੱਡੇ ਛੋਟੇ ਨਾਲ ਕਿਵੇਂ ਗੱਲ ਕਰੀਦੀ ਏ, ਕਿਸ ਹਿਸਾਬ ਨਾਲ ਖਰਚੇ ਕਰੀਦੇ ਨੇ। ਇਹਨਾਂ ਨੂੰ ਸਾਰੀਆਂ ਅਕਲਾਂ ਅਸੀਂ ਨਹੀਂ ਸਿਖਾਵਾਂਗੇ ਤੇ ਕੌਣ ਸਿਖਾਏਗਾ? ਐਵੇਂ ਉਹ ਸਾਡੇ ਤੇ ਕਿੰਨਾ ਮਾਣ ਕਰਦੀਆਂ ਨੇ। ਫਿਰ ਨਾਲ ਮੇਰੀ ਗੱਲ ਸੁਣ, ਤੂੰ ਆਹ ਕੀ ਗੱਲ ਕਹਿੰਦੀ ਵੀ ਸੈ ਧੀ ਧੀ ਹੁੰਦੀ, ਨੂੰਹ ਧੀ ਨਹੀਂ ਹੁੰਦੀ। ਧੀ ਨੂੰ ਤੇ ਫੋਨ ਕਰਕੇ ਦੱਸਾਂਗੇ ਤੇਰੀ ਮਾਂ ਨੂੰ ਆ ਕੁਛ ਹੋਇਆ ਤੇ ਪਹੁੰਚੇਗੀ ਆ। ਹਰ ਟਾਈਮ ਤੇ ਸਾਡੇ ਕੋਲ ਉਹ ਨੇ, ਇਹ ਸਾਡੀਆਂ ਧੀਆਂ ਨੇ। ਉਹ ਤੇ ਹੁਣ ਬਗਾਨ ਪਰਾਇਆ ਧਨ ਚਲੀਆਂ ਗਈਆਂ, ਬਗਾਨੀਆਂ ਹੋ ਗਈਆਂ ਵਿਚਾਰੀਆਂ। ਤੇ ਹੁਣ ਇਹਨਾਂ ਨੂੰ ਸਾਨੂੰ ਜੇ ਅਸੀਂ ਇਹਨਾਂ ਦਾ ਨਹੀਂ ਦਿਲ ਸਮਝਾਂਗੇ, ਜੇ ਅਸੀਂ ਇਹਨਾਂ ਨੂੰ ਨਹੀਂ ਕੁਛ ਕਿਤੇ ਆਉਣ ਜਾਣ ਨਹੀਂ ਦਿਆਂਗੇ, ਇਹਨਾਂ ਤੇ ਬੰਦਸ਼ ਲਾਵਾਂਗੇ, ਸੋਭਦੀ ਨਹੀਂ ਨਾ ਗੱਲ। ਕਿ ਤੈਨੂੰ ਤੂੰ ਦੱਸ ਜੇ ਤੈਨੂੰ ਸਹੀ ਲੱਗਦਾ ਨਾ, ਚੱਲ ਫਿਰ ਅਸੀਂ ਵੀ ਨਾਲ ਹੀ ਫਿਰ ਚੱਲਦੀ ਆ, ਫਿਰ ਮੈਂ ਵੀ ਨਾਲ, ਫਿਰ ਹੋਰ ਕੀ, ਉੱਥੇ ਬਹਿ ਰਾਂਗੇ ਸ਼ਦਾਈਆਂ ਕੋਈ ਇੰਝ, ਇਹ ਵਿਚਾਰੀਆਂ ਗੱਲਾਂ ਵੀ ਕਰਨ, ਸਾਡੇ ਸਾਹਮਣੇ ਕੋਈ ਗੱਲ ਵੀ ਨਹੀਂ ਕਰ ਸਕਣਗੀਆਂ, ਤੇ ਅਸੀਂ ਬਹਿ ਰਾਂਗੀਆਂ।
ਭੈਣ ਜੀ, ਤੁਸੀਂ ਤੇ ਮੈਨੂੰ ਸਮਝਾ ਦਿੱਤਾ। ਹੁਣ ਕਈ ਐਸੀਆਂ ਸੱਸਾਂ ਹੈਗੀਆਂ ਕਿ ਜਿਹੜੀਆਂ ਇਹ ਗੱਲ ਸਮਝਦੀਆਂ ਨਹੀਂ, ਹਰ ਵਕਤ ਨੂੰਹਾਂ ਦੇ ਨਾਲ ਹੀ ਰਹਿੰਦੀਆਂ ਹਰ
ਸਹੀ ਗੱਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਜਗ੍ਹਾ ਤੇ।
ਕਿਵੇਂ ਆ ਸਾਰੇ ਜਣੇ? ਸਾਰਿਆਂ ਨੂੰ ਨਵੇਂ ਸਾਲ ਦੀ ਬਹੁਤ ਬਹੁਤ ਵਧਾਈ ਹੋਵੇ।
ਸਾਲ ਦੀਆਂ ਬਹੁਤ ਬਹੁਤ ਮੁਬਾਰਕ।
ਤੇ ਅੱਜ ਦੇ ਜਿਹੜਾ ਛੋਟਾ ਜਿਹਾ ਟੌਪਿਕ ਬਣਾਇਆ ਟੌਪਿਕ ਬਣਾਇਆ ਉਹ ਸੱਸਾਂ ਹੀ ਦੱਸਣਗੇ ਇਸ ਬਾਰੇ।
ਹਾਂਜੀ, ਅੱਜ ਦਾ ਟੌਪਿਕ ਇਹ ਬਣਾਇਆ ਗਿਆ ਹੈਗਾ ਹੈ ਕਿ ਜਿਹੜੀਆਂ ਸੱਸਾਂ ਚੌਵੀ ਘੰਟੇ ਜਿੱਥੇ ਜਾਣਾ ਨੂੰਹਾਂ ਦੇ ਨਾਲ ਹੀ ਜਾਣਾ, ਨਾਲ ਹੀ, ਉਹ ਕਈ ਕਈ ਵਾਰੀ ਛੱਡੋ ਵੀ ਤੁਸੀਂ ਉਹਨਾਂ ਨੂੰ,
ਹਾਂ, ਹਰ ਗੱਲ 'ਚ ਨਾ ਟੋਕਾ ਟਾਕੀ ਟੋਕਾ ਟਾਕੀ ਕਰੀ ਜਾਣਗੀਆਂ। ਜੇ ਵਿਚਾਰੀਆਂ ਬਾਹਰ ਨਿਕਲਦੀਆਂ ਨੇ ਤਾਂ ਨਹੀਂ ਜੀਣ ਦੇਣਾ, ਜੇ ਉਹ ਘਰ ਰਹਿਣਗੇ ਤਾਂ ਨਹੀਂ ਉਹਨਾਂ ਨੂੰ ਜੀ। ਉਹਨਾਂ ਦੀ ਵੀ ਥੋੜ੍ਹੀ ਜਿਹੀ ਲਾਈਫ ਹੈ, ਉਹਨਾਂ ਨੂੰ ਜੀਣ ਦਿਓ। ਪਰ ਇੱਕ ਗੱਲ ਜੇ, ਜਦੋਂ ਤੱਕ ਉਹ ਦੁਨਿਆਵੀ ਖੜੀਆਂ ਨਹੀਂ ਨਾ ਹੋਣਗੀਆਂ ਤੇ ਉਹਨਾਂ ਨੂੰ ਕਬੀਲਦਾਰੀਆਂ ਸਾਹਮਣੇ ਨਹੀਂ ਆਉਣੀਆਂ ਜੇ।
ਸਮਝ ਨਹੀਂ ਸਮਝ ਨਹੀਂ ਆਏਗੀ, ਨਹੀਂ ਆਣਗੇ, ਸਮਝ ਨਹੀਂ ਆਏਗੀ।
ਇਸ ਕਰਕੇ ਬੱਚਿਆਂ ਦੇ ਸਿਰ ਤੇ ਜ਼ਿੰਮੇਵਾਰੀਆਂ ਪਾਉਣੀਆਂ ਚਾਹੀਦੀਆਂ ਨੇ ਕਿ ਸਾਡੇ ਜਿੰਦੇ ਜੀ ਇਹਨਾਂ ਨੂੰ ਹਰ ਚੀਜ਼ ਦੀ ਅਕਲ ਆ ਜੇ।
ਸ਼ਾਮ ਨੂੰ ਲੱਗ
ਤਾਂ ਕਿ ਕੱਲ੍ਹ ਨੂੰ ਸਾਡੇ ਜਾਣ ਤੋਂ ਬਾਅਦ ਨਾ ਇਹ ਤੰਗ ਨਾ ਹੋਣ, ਇਹਨਾਂ ਨੂੰ ਕੋਈ ਇਹ ਨਾ ਕਵੇ ਇਸ ਜਗ੍ਹਾ ਤੇ ਖਲੋਤੀਆਂ ਨਹੀਂ ਹੈਗੀਆਂ ਜਾਂ ਇਸ ਕੰਮ ਤੇ ਪਹੁੰਚੀਆਂ ਨਹੀਂ ਹੈਗੀਆਂ। ਇਹਨਾਂ ਨੂੰ ਪਹਿਲੇ ਸਾਰੀਆਂ ਜਾਂਚਾਂ ਹੋਣੀਆਂ ਚਾਹੀਦੀਆਂ ਨੇ ਤੇ ਮੈਨੂੰ ਲੱਗਦਾ ਅਸੀਂ ਆਪਣੇ ਨੂੰਹਾਂ ਨੂੰ ਸਿਖਾਉਂਦੇ ਪਏ ਆ।
ਬਿਲਕੁਲ ਬਿਲਕੁਲ। ਇਹ ਵੇਖੋ ਜੀ, ਨਵੇਂ ਸਾਲ ਤੇ ਆਪਾਂ ਇੱਕ ਨਵੀਂ ਸ਼ੁਰੂਆਤ ਕੀਤੀ ਆ ਕਿ ਜਿਹੜੀਆਂ ਸੱਸਾਂ ਚੌਵੀ ਘੰਟੇ ਨੂੰਹਾਂ ਦੇ ਨਾਲ ਰਹਿੰਦੀਆਂ, ਕਿ ਰੋਕ ਟੋਕ, ਕਿਤੇ ਜਾਣਾ ਨਾ,
ਹਾਂ, ਰੋਕ ਟੋਕ ਰੋਕ ਟੋਕ ਨੂੰਹਾਂ ਨੇ ਕਿਤੇ ਜਾਣਾ ਤੇ ਮੂੰਹ ਬਣਾ ਲੈਣਾ ਕਿ ਇਹ ਮੈਨੂੰ ਕਿਉਂ ਨੀ ਪੁੱਛਿਆ ਇਹਨਾਂ ਨੇ।
ਨਾ,
ਮੈਨੂੰ ਕਿਉਂ ਉਹਦੇ ਨਾਲ ਖੜਿਆ।
ਸਹੀ ਗੱਲ। ਭਾਂਡੇ 'ਚ ਹੋਰ ਕੁਛ ਨਹੀਂ ਨਾ ਲੱਭੇਗਾ, ਚੁੱਕ ਚੁੱਕ ਕੇ ਭਾਂਡੇ ਸੁੱਟੀ ਜਾਣਗੀਆਂ।
ਤੇ ਐਸ ਕਰਕੇ ਤੁਸੀਂ ਵੀ ਆਪਣੀ ਨੂੰਹਾਂ ਨੂੰ ਜ਼ਿੰਮੇਵਾਰੀ ਦਵੋ। ਔਰ ਮੈਨੂੰ ਇੰਨਾ ਪਤਾ ਹੈ ਕਿ ਅੱਜ ਕੱਲ੍ਹ ਦੀਆਂ ਜਿਹੜੀਆਂ ਨੂੰਹਾਂ ਨਾ ਬੜੀਆਂ ਸਮਝਦਾਰ ਆ ਔਰ ਜ਼ਿੰਮੇਵਾਰੀ ਸਾਡੇ ਨਾਲੋਂ ਵਧੀਆ ਢੰਗ ਨਾਲ ਨਿਭਾਉਣਗੀਆਂ।
ਹੂੰ, ਬਿਲਕੁਲ ਨਿਭਾਉਂਦੀਆਂ ਵੀ ਜੇ।
ਹਾਂ
ਹੁਣ ਅਸੀਂ ਨਾਮ ਨਹੀਂ ਜੇ ਲੈਣਾ, ਤੇ ਅਸੀਂ ਬੜੀਆਂ ਦੇਖੀਆਂ ਜੇ ਨਿਭਾਉਂਦੀਆਂ ਪਈ ਨੇ, ਸਾਡੀਆਂ ਅੱਖਾਂ ਦੇ ਸਾਹਮਣੇ ਵੀ ਹੈਗੀਆਂ ਨੇ, ਜਿਨ੍ਹਾਂ ਚੋਂ ਇੱਕ ਸਾਡੀ ਕਿਰਨ ਵੀ ਹੈਗੀ ਜੇ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਨਾ ਕੁਆਰੀ ਹੁੰਦੀ ਨਾ, ਇਹਨੂੰ ਕੁਛ ਨਹੀਂ ਸਜੇ ਪਤਾ ਹੁੰਦਾ, ਤੇ ਹੁਣ ਤੁਸੀਂ ਦੇਖੋ ਉਹਨੂੰ ਹਰ ਚੀਜ਼ ਦਾ ਸਾਡੇ ਜ਼ਿਆਦਾ ਪਤਾ ਜੇ, ਕਿਹੜੀ ਚੀਜ਼ ਕਿੱਥੋਂ ਮਿਲੇਗੀ, ਕਿਹੜੀ ਚੀਜ਼ ਦਾ ਰੇਟ ਕੀ ਕਰਨਾ, ਕਿਹੜੀ ਚੀਜ਼ ਕਿੰਨੇ ਦੀ ਮਿਲੇਗੀ।
ਹੁਣ ਮੈਂ ਸਾਰਾ ਕੁਛ ਕਰ ਸਕਦੀ ਪਰਫੈਕਟ। ਬਿਲਕੁਲ ਜੀ, ਵੇਖੋ ਕਿ ਜਿਵੇਂ ਆਂਟੀ ਨੇ ਕਿਹਾ ਕਿ ਉਦੋਂ ਇੰਨਾ ਮੈਂ ਨਹੀਂ ਬੋਲਦੀ ਸੀਗੀ, ਉਹਨਾਂ ਨਹੀਂ, ਬਟ ਹੁਣ ਜਿਵੇਂ ਇੱਕ ਪਿੱਛੇ ਇੱਕ ਕੀ ਕਹਿੰਦੇ ਆ, ਕੁੜੀ ਦੇ ਪਿੱਛੇ ਸਪੋਰਟ ਉਹਦੇ ਸਹੁਰੇ ਪਰਿਵਾਰ ਦੀ ਹੁੰਦੀ ਆ। ਹੁਣ ਜਿਵੇਂ ਮੰਮੀ ਮੇਰੇ ਨਾਲ ਸਪੋਰਟ ਕਰਦੇ ਆ, ਮੇਰੇ ਹਸਬੈਂਡ ਮੇਰੇ ਨਾਲ ਸਪੋਰਟ ਕਰਦੇ ਆ ਤੇ ਮੈਂ ਇੱਥੋਂ ਤੱਕ ਪਹੁੰਚ ਪਾਈ ਆ। ਕਈ ਸੱਸਾਂ ਹੁੰਦੀਆਂ ਵਾ ਕਿ ਨਹੀਂ, ਆਪਾਂ ਤੇ ਤੈਨੂੰ ਅਹ ਕਿਤੇ ਵੀ ਨਹੀਂ ਜਾਣ ਦੇਣਾ, ਜਿੱਥੇ ਤੂੰ ਜਾਣਾ ਸਾਨੂੰ ਨਾਲ ਲੈ ਕੇ ਜਾ।
ਆ ਬੜਿਆਂ ਦੀ ਕਿਰਨ ਨੇ ਕੁਦਰਤੀ ਇਹ ਗੱਲ ਚੇਤੇ ਕਰਵਾਤੀ। ਬੜੇ ਜਾਣੇ ਨੇ ਕਹਿੰਦੇ ਨੇ, ਸਾਡੇ ਜਿਹੜੇ ਰਿਸ਼ਤੇਦਾਰ ਵੀ ਵੇਖਦੇ ਆ ਨਾ, ਸ਼ਾਇਦ ਉਹ ਵੇਖਣ ਡਏ ਵੀਡੀਓ, ਉਹਨਾਂ ਨੇ ਸੋਚਣਾ ਹੈ, ਉਹ ਕਹਿੰਦੇ ਹੁੰਦੇ ਸੀ ਆ ਜਿਹੜੀ ਕਿਰਨ ਵਿਆਹ ਕੇ ਲਿਆਂਦੀ ਸੀ, ਹਾਏ ਪਹਿਲਾਂ ਵੇਖੀ ਸੀ, ਇਹਨੂੰ ਤਾਂ ਕੁਝ ਪਤਾ ਹੀ ਨਹੀਂ ਸੀ, ਹੁਣ ਹੁਣ ਕਿੰਨੀ ਐਕਟਿਵ, ਹੁਣ ਤਾਂ ਕਿਰਨ ਚੇਂਜ ਹੋ ਗਈ ਆ, ਬਹੁਤ ਚੇਂਜ ਹੋ ਗਈ।
ਹੁਣ ਚਲਾਕ ਹੋ ਗਈ।
ਬਿਲਕੁਲ
ਕਈ ਵਾਰੀ ਤੇ ਕਈ ਇਹ ਕਹਿ ਦਿੰਦੇ ਕਿ ਚਲਾਕ ਬੜੀ ਹੋ ਗਈ ਹੈ, ਕਿ ਚਲਾਕ ਬੜੀ ਹੋ ਗਈ ਹੈ।
ਆਪੇ ਗੱਲ ਕਰਦੀ ਆ, ਮਤਲਬ ਕਿ ਨੂੰਹ ਲੋਲੀ ਬਣੀ ਰਵੇ, ਲੋਕਾਂ 'ਚ ਇਹ ਕਿਹਾ ਜਾਵੇ ਕਿ ਆਏ ਹਾਏ ਉਹਨਾਂ ਦੀ ਕਿਰਨ ਕਿਸ ਤਰ੍ਹਾਂ ਦੀ ਲੋਲੀ ਆ। ਮਤਲਬ ਤੁਸੀਂ ਮੰਨਣਾ ਨਹੀਂ, ਕਿਰਨ ਦੀ ਆਪਾਂ ਟੈਸਟ ਕਰੀਦਾ ਸੀ। ਕਿਰਨ ਨੂੰ ਕਿਸ ਤਰ੍ਹਾਂ ਕਰੀਦਾ ਸੀ? ਮੈਂ, ਮੇਰੇ ਬੇਟੇ ਨੇ ਤੇ ਮੇਰੇ ਹਸਬੰਡ ਨੇ ਤੇ ਡੀਕੇ ਨੇ ਰਾਤ ਸੁੱਤੀ ਹੋਣਾ ਨੇ ਇੱਕ ਵਜੇ ਕਹਿਣਾ ਕਿਰਨ, ਫੋਨ ਕਰਨਾ, ਕਿਰਨ ਚਾਹ ਬਣਾ ਦੇ। ਇਹਦਾ ਦੂਜਾ ਲਫ਼ਜ਼ ਨਹੀਂ ਸੀ ਹੁੰਦਾ ਕਿ ਰਾਤ ਇੱਕ ਵਜੇ, ਹਾਂਜੀ ਆ ਕਿਰਨ ਬੇਟਾ ਚਾਹ ਬਣ ਗਈ, ਬਹਿ ਜਾ, ਹਾਂਜੀ ਕਿਰਨ ਕੌਫੀ ਪੀਣੀ ਆ? ਨਹੀਂ ਜੀ। ਆਹ ਦੋ ਲਫ਼ਜ਼ ਸੀ, ਹਾਂਜੀ ਤੇ ਨਹੀਂ ਜੀ। ਤੇ ਹਾਂਜੀ ਇੱਕ ਗੱਲ ਹੋਰ ਜ਼ਰੂਰੀ ਕਿ ਸਾਨੂੰ ਤਿੰਨ ਸਾਲ ਤੱਕ ਇਹ ਨਹੀਂ ਸੀ ਪਤਾ ਲੱਗਾ ਕਿ ਇਹ ਕੀ ਖਾਂਦੀ ਹੈ ਤੇ ਕੀ ਨਹੀਂ ਖਾਂਦੀ। ਆਪਾਂ ਆਲੂ ਮਟਰ ਗਾਜਰਾਂ ਬਣਾਉਣੀਆਂ, ਇਹਨੇ ਕੀ ਕਰਨਾ, ਰੋਟੀ ਖਾਣੀ ਲਾਸਟ ਵਿੱਚ ਤੇ ਜਾਂ ਕਹਿਣਾ ਮੈਂ ਮਤਲਬ ਖਾਣੀ ਆ। ਇਹਨੇ ਕੀ ਕਰਨਾ, ਮਟਰ ਮਟਰ ਜਿਹੜੇ ਨਾ ਪਾਸੇ ਕੱਢ ਦੇਣੇ ਤੇ ਆਲੂ ਗਾਜਰਾਂ ਭੈਣ ਜੀ ਖਾ ਲੈਣੀਆਂ। ਮਤਲਬ ਇਹ ਸਾਨੂੰ ਕਹਿ ਨਹੀਂ ਸੀ ਪਾਉਂਦੀ ਤੇ ਆਪਾਂ ਇਹਨੂੰ ਕਹਿੰਦੇ ਸੀ ਕਿ ਤੈਨੂੰ ਬੰਦੀ ਨਹੀਂ ਬਣਾਇਆ ਹੋਇਆ ਆਪਾਂ, ਤੂੰ ਆਪਣੇ ਸ਼ੌਂਕ ਦੱਸ।
ਸਹੀ ਗੱਲ।
ਬਾਜ਼ਾਰ ਜਾਣਾ ਇਹਨੇ, ਬਾਜ਼ਾਰ 'ਚ ਭੀੜ ਵੇਖ ਕੇ ਡਰ ਜਾਣਾ, ਜਿਸ ਤਰ੍ਹਾਂ ਜੰਗਲਾਂ 'ਚੋਂ ਆਈ ਹੋਵੇ।
ਤੇ ਤੁਸੀਂ ਦੇਖ ਲਓ, ਇਹ ਸਾਡੇ ਵਰਗਿਆਂ ਨੂੰ ਮਹਿਸੂਸ ਨਹੀਂ ਹੋਣ ਦਿੰਦੀ ਹੈਗੀ ਬਈ ਇਹ ਅਸ- ਸੱਸ ਦੋਨਾਂ ਚੋਂ ਸੱਸ ਕਿਹੜੀ ਹੈਗੀ ਜੇ। ਤੇ ਹਰ ਚੀਜ਼ ਸਾਨੂੰ ਇਹਦੇ ਹੱਥ ਦੀ ਚਾਹ ਪੀਣ ਦੀ ਆਦਤ ਪੈ ਚੁੱਕੀ ਜੇ। ਕੁ- ਕੁਦਰਤੀ ਗੱਲ ਜੇ ਕੋਈ ਹੋਰ ਚਾਹ ਬਣਾ ਲੇ, ਅਸੀਂ ਉਸੇ ਟਾਈਮ ਦੱਸ ਦਾਂਗੇ ਵੀ ਆਹ, ਮੈਂ ਉਸ ਨੂੰ ਕਿਹਾ, ਮੈਂ ਕਿਹਾ ਆਹ ਚਾਹ ਕਿਰਨ ਦੇ ਹੱਥ ਦੀ ਨਹੀਂ ਜੇ ਹੈਗੀ।
ਆਂਟੀ ਨੂੰ ਪਤਾ ਲੱਗ ਜਾਂਦਾ।
ਕਹਿੰਦੇ ਨਹੀਂ, ਮੈਂ ਕਿਹਾ ਨਹੀਂ। ਬਾਅਦ ਵਿੱਚ ਕਿਰਨ ਕਹਿੰਦੀ ਹਾਂਜੀ ਸੱਚੀ ਆਂਟੀ, ਇਹ ਚਾਹ ਮੈਂ ਨਹੀਂ ਸੱਜੇ ਬਣਾਈ।
ਬਾਕੀ ਮੈਂ ਇਹ ਵਾਹਿਗੁਰੂ ਜੀ ਅਗਾੜੀ ਅਰਦਾਸ ਕਰਦੀ ਆ ਕਿ ਚਲੋ ਹਰ ਘਰ ਦੇ ਵਿੱਚ ਕਿਰਨ ਵਰਗੀ ਨੂੰਹ ਹੋਣੀ ਚਾਹੀਦੀ ਹੈ। ਔਰ ਸਾਨੂੰ
ਤੇ ਤੁਹਾਡੇ ਵਰਗੀ ਸੱਸ ਹੋਏਗੀ ਤੇ ਮੇਰੇ ਵਰਗੀ ਨੂੰਹ ਮਿਲੇਗੀ।
ਨਹੀਂ ਦੀਦੀ, ਉਹ ਇੱਕੋ ਹੀ ਪੀਸ ਸੀ ਜਿਹੜਾ ਤੁਹਾਨੂੰ ਮਿਲ ਗਿਆ।
ਬਹੁਤ ਵਧੀਆ ਜੀ, ਬਹੁਤ ਵਧੀਆ ਜੀ। ਤੇ ਮੈਂ ਵੀ ਕਦੀ ਕੋਸ਼ਿਸ਼ ਨਹੀਂ ਕੀਤੀ ਜਾਂ ਕਦੀ ਕੋਈ ਇਹ ਨਹੀਂ ਕੀਤਾ ਕਿ ਇਹਨਾਂ ਦੀ ਹਸਬੈਂਡ ਦੀ ਵਾਈਫ ਦੀ ਲਾਈਫ ਦੇ ਵਿੱਚ ਘੁਸਰਾਂ।
ਵਧੀਆ ਗੱਲ।
ਤੁਸੀਂ ਕਿੱਥੇ ਚੱਲੇ ਜੇ, ਮੈਨੂੰ ਕਿਉਂ ਨਹੀਂ ਲੈ ਕੇ ਚੱਲੇ? ਮੇਰਾ ਵੀ ਆ, ਠੀਕ ਹੈ, ਇਹਨਾਂ ਨੇ ਘੁੰਮਣ ਫਿਰਨ ਜਾਣਾ, ਇੰਨਾ ਪਤਾ ਹੁੰਦਾ ਕਿ ਬੱਚਿਆਂ ਨੇ ਜਾਣਾ, ਕਦੋਂ ਆਉਣਾ ਕਦੋਂ ਜਾਣਾ ਮੈਂ ਨਹੀਂ ਕਦੀ ਪੁੱਛਿਆ। ਚਲੋ ਜੀ, ਗੱਲਾਂ ਤੇ ਬੜੀਆਂ ਲੰਬੀਆਂ ਨੇ, ਟੈਸਟਮਨੀ ਕਿਸੇ ਦਿਨ ਫੇਰ ਲਵਾਂਗੇ
ਸਹੀ ਹੈ।
ਹਾਂ, ਲਾਈਵ
ਚਲੋ ਜੀ,
ਕੱਲੇ ਕੱਲੇ ਦੀ,
ਹੋ ਕੇ।
ਬਿਲਕੁਲ ਜੀ ਬਿਲਕੁਲ।
ਲਾਈਵ ਹੋ ਕੇ ਲਵਾਂਗੇ।
ਚਲੋ ਜੀ, ਸਾਡੀ ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ ਤੇ ਦੱਸਿਓ ਇਹ ਸਟੋਰੀ ਕਿੰਨੀ ਕੁ ਸਹੀ ਆ। ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈਆਂ।
ਬਹੁਤ ਵਧਾਈ।
Thank you.
ਚਲੋ
ਇਹਨੂੰ ਕੀ ਹੋ ਗਿਆ ਵਾ?
ਚਲੋ ਜੀ, ਪੰਜ ਵੱਜ ਗਏ ਹਾਏ।
ਪੰਜ ਵੱਜ ਗਏ।
ਇਹਨੂੰ ਕੀ ਹੋ ਗਿਆ? ਪੰਜ ਵੱਜ ਗਏ। ਮਾਈਕ।